ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਬੈਲਜੀਅਮ ਤੋਂ। ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਸੀ, ਇਹ ਛੋਟਾ ਜਿਹਾ ਕੰਟਰੀ ਹੈ, ਇਹਦੇ ਵਿੱਚ ਪਹੁੰਚ ਗਏ ਸੀ। ਇਹਦੇ ਇੱਕ ਪਾਸੇ ਫਰਾਂਸ ਲੱਗਦਾ ਹੈ ਤੇ ਇੱਕ ਪਾਸੇ ਜਰਮਨ ਲੱਗਦਾ ਹੈ। ਨੀਦਰਲੈਂਡ ਦਾ ਵੀ ਗੁਆਂਢੀ ਦੇਸ਼ ਹੈ, ਬਹੁਤ ਨਿੱਕਾ ਜਿਹਾ। ਤੇ ਅੱਜ ਅਸੀਂ ਇਸ ਦੀ ਰਾਜਧਾਨੀ ਬਰਸਲ ਦੇ ਵਿੱਚ ਪਹੁੰਚੇ ਹਾਂ ਸਭ ਤੋਂ ਪਹਿਲਾਂ, ਤੇ ਰਾਜਧਾਨੀ ਤੋਂ ਸ਼ੁਰੂ ਕਰਾਂਗੇ ਬੈਲਜੀਅਮ ਦਾ ਟੂਰ ਹੈ ਜਿਹੜਾ। ਤੇ ਰਾਜਧਾਨੀ ਪਹਿਲਾਂ ਕਿਹੋ ਜਿਹੀ ਹੈ, ਕਿਹੋ ਜਿਹਾ ਆਲਾ ਦੁਆਲਾ, ਕੀ ਕੁਛ ਇੱਥੇ ਦੇਖਣ ਵਾਲਾ। ਇਸ ਤੋਂ ਬਾਅਦ ਫਿਰ ਕੱਲ੍ਹ ਨੂੰ ਇੱਥੇ ਬਹੁਤ ਸਾਰੇ ਪੰਜਾਬੀ ਵੀ ਬੈਲਜੀਅਮ ਦੇਸ਼ ਦੇ ਵਿੱਚ ਰਹਿੰਦੇ ਹੈਗੇ, ਪੁਰਾਣੇ ਪੰਜਾਬੀ ਆਏ ਹੋਏ ਆ ਨੱਬੇ ਪਚਾਨਵੇਂ ਦੇ, ਤੇ ਉਹਨਾਂ ਉਹ ਸਾਰਾ ਤੁਹਾਨੂੰ ਦੇਖਣ ਨੂੰ ਬੈਲਜੀਅਮ ਤੋਂ ਹੁਣ ਮਿਲਦਾ ਰਹੂਗਾ। ਅੱਜ ਸਾਡੇ ਨਾਲ ਨੇ ਬਾਈ ਜਸਕੀਰਤ, ਇਹਨੂੰ ਇਹਨਾਂ ਕੱਚਾ ਨਾਮ ਇਹਨਾਂ ਦਾ ਸੰਦੇਸ਼ ਹੈ, ਤੇ ਇਹ ਸਾਨੂੰ ਸੰਦੇਸ਼ ਦੇਣਗੇ ਵੀ ਰਾਜਧਾਨੀ 'ਚ ਕੀ ਕੁਛ ਦੇਖਣ ਵਾਲਾ। ਠੀਕ ਹੈ ਜੀ?
ਹਾਂਜੀ ਭਾਜੀ।
ਤੇ ਇਹ ਆਪਣੇ ਮਿੱਤਰ ਨੇ ਜੀ ਬਾਈ ਰਣਜੀਤ ਸਿੰਘ, ਉਹਨਾਂ ਦੇ ਬੇਟੇ ਨੇ, ਠੀਕ ਹੈ।
ਹਾਂਜੀ ਹਾਂਜੀ
ਤੇ ਇਹ ਹੋਣਗੇ ਤੇ ਨਾਲ ਸਾਡੇ ਹੋਣਗੇ ਖੁਸ਼ੀ, ਤੇ ਇੱਕ ਆ ਸਾਡੀ ਕੁੜੀ ਵੀ ਆ, ਇਹ ਭੈਣ ਭਰਾ ਨੇ। ਤੇ ਇਹ ਥੋੜਾ ਜਿਹਾ ਕੈਮਰਾ ਫਰੈਂਡਲੀ ਘੱਟ ਨੇ, ਤਾਂ ਕਰਕੇ ਇਹ ਵਲੌਗ 'ਚ ਤੁਹਾਨੂੰ ਘੱਟ ਦਿਖਣਗੇ, ਠੀਕ ਹੈ। ਤੇ ਬਾਕੀ ਹੁਣ ਰਹਿਣਾ ਅਸੀਂ ਇਕੱਠੇ ਆ ਸਾਰਾ ਦਿਨ, ਉਹ ਸੰਗਦੇ ਆ।
ਉਹ ਸੰਗਦੀ ਆ ਹਜੇ।
ਤੇ ਹੁਣ ਤੁਹਾਨੂੰ ਜੀ ਅਸੀਂ ਸਭ ਤੋਂ ਪਹਿਲਾਂ ਇਹਦਾ ਜਿਹੜਾ ਸਿਟੀ ਦਾ ਸੈਂਟਰ ਹੈ ਉਧਰਲੇ ਪਾਸੇ ਲੈ ਕੇ ਚੱਲਦੇ ਹਾਂ। ਤੇ ਜਿਹੜੀ ਰਾਜਧਾਨੀ ਹੈ, ਮੈਨੂੰ ਦੇਖਣ ਨੂੰ ਥੋੜਾ ਥੋੜਾ ਇੱਥੇ ਭੀੜ ਭੜੱਕਾ ਬਾਕੀ ਕੈਪੀਟਲ ਸਿਟੀਜ਼ ਦੇ ਮੁਕਾਬਲੇ ਘੱਟ ਮਿਲ ਰਿਹਾ ਹੈਗਾ। ਪਤਾ ਨਹੀਂ, ਬਾਈ ਜਸਕੀਰਤ ਕਹਿ ਰਹੇ ਸੀ ਅੱਜ ਵੀਕਐਂਡ ਹੈ, ਵੀਕਐਂਡ ਕਰਕੇ ਗੋਰੇ ਕਹਿੰਦੇ ਛੁੱਟੀਆਂ ਤੇ ਗਏ ਹੋਏ ਆ, ਮਤਲਬ ਹੌਲੀਡੇ। ਇਹੀ ਇਹੀ ਗੱਲ ਹੈ ਜਸਕੀਰਤ?
ਹਾਂਜੀ ਭਾਜੀ। ਇਸ ਵੇਲੇ ਬੈਲਜੀਅਮ 'ਚ ਮੌਸਮ ਬਹੁਤ ਖਰਾਬ ਚੱਲਦਾ ਪਿਆ ਤੇ ਜ਼ਿਆਦਾਤਰ ਗੋਰੇ ਮਤਲਬ ਬਾਹਰ ਜਾਣਾ ਜ਼ਿਆਦਾ ਪਸੰਦ ਕਰਦੇ, ਜਿੱਥੇ ਗਰਮੀ ਬਹੁਤ ਜ਼ਿਆਦਾ ਹੈ।
ਹਾਂ,
ਵਿਟਾਮਿਨ ਡੀ ਲੈਣ ਗਏ
ਵਿਟਾਮਿਨ ਡੀ।
ਬੈਲਜੀਅਮ ਮਤਲਬ ਗੋਰਿਆਂ ਨੂੰ ਧੁੱਪ ਪਸੰਦ ਹੈ, ਹੈਨਾ?
ਹਾਂਜੀ।
ਸਾਨੂੰ ਠੰਡ ਪਸੰਦ ਹੈ।
ਸਾਨੂੰ ਤਾਂ ਹਾਂ,
ਸਾਨੂੰ ਠੰਡ ਪਸੰਦ ਹੈ ਤੇ ਗੋਰਿਆਂ ਨੂੰ ਗਰਮੀ ਪਸੰਦ ਹੈ। ਅਸੀਂ ਅਸ
ਤਾਂ ਕਰਕੇ ਜਿੰਨੇ ਯੂਰਪ ਦੇ ਹੇਠਲੇ ਮੁਲਕ ਆ ਉਹਨਾਂ 'ਚ ਗਰਮੀ ਵੱਧ ਪੈਂਦੀ, ਉੱਧਰ ਚੱਲ ਜਾਂਦੇ ਆ।
ਹਾਂਜੀ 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 ਆਪਾਂ ਗਰਮ ਦੇਸ਼ ਤੋਂ ਆਪਾਂ ਗਰਮ ਦੇਸ਼ ਤੋਂ ਆਏ ਹਾਂ ਤੇ ਆਹ ਰਹਿੰਦੇ ਠੰਡੇ ਦੇਸ਼ 'ਚ, ਸੋ ਇਹਨਾਂ ਨੂੰ ਗਰਮਾਹਟ ਜ਼ਿਆਦਾ ਪਸੰਦ ਹੈ ਤੇ ਜਾਂਦੇ ਸਪੈਸ਼ਲ ਉਸ ਵਾਸਤੇ।
ਹਾਂਜੀ ਹਾਂਜੀ। ਮੌਸਮ ਅੱਜ ਇੱਥੇ ਦਾ ਬਹੁਤ ਜ਼ਿਆਦਾ ਸਹੀ ਆ, ਨਾ ਧੁੱਪ ਆ, ਨਾ ਠੰਡ ਆ, ਨਾ ਅੱਜ ਮੀਂਹ ਪੈ ਰਿਹਾ। ਹਵਾ ਬਸ ਥੋੜ੍ਹੀ ਜਿਹੀ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈਗੀ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਇਹ ਨਿੱਕੀਆਂ ਨਿੱਕੀਆਂ ਗਲੀਆਂ ਦੇ ਵਿੱਚੋਂ, ਜਿਹੜਾ ਉਹ ਤੁਹਾਨੂੰ ਉੱਪਰ ਦਿਖ ਰਿਹਾ ਹੋਣਾ, ਉਹ ਉੱਥੇ ਉਹ ਸੈਂਟਰ ਆ, ਤੇ ਉਧਰ ਵੱਲ ਨੂੰ ਅਸੀਂ ਜਾਣਾ ਹੈਗਾ। ਇਹ ਛੋਟੀਆਂ ਛੋਟੀਆਂ ਗਲੀਆਂ ਵਿੱਚੋਂ ਦੀ ਹੁੰਦੇ। ਬਰਸਲ ਸੋਹਣਾ ਸ਼ਹਿਰ ਆ ਤੇ ਮਸ਼ਹੂਰ ਹੈ ਇਹ ਜ਼ਿਆਦਾ ਆਪਣੀਆਂ ਪੁਰਾਣੀਆਂ ਚਰਚਸ ਕਰਕੇ, ਪੁਰਾਣੀਆਂ ਇਮਾਰਤਾਂ ਕਰਕੇ। ਤੇ ਉਹ ਹਰੇਕ ਸ਼ਹਿਰ ਦੇ ਜਿੰਨੇ ਯੂਰਪ ਦੇ ਤੁਸੀਂ ਸਿਟੀ ਸੈਂਟਰ 'ਚ ਲਗਭਗ ਦੇਖਦੇ ਹੋ ਸਾਰੇ, ਮੈਨੂੰ ਲੱਗਦਾ ਉਵੇਂ ਹੋਊ। ਬਾਕੀ ਦੇਖਦੇ ਹਾਂ ਕਿੰਨਾ ਕੁ ਡਿਫਰੈਂਟ ਮਿਲਦਾ। ਜਿਹੜਾ ਨਾ ਬੈਲਜੀਅਮ ਹੈ, ਇਹਦੇ ਚਾਰ ਸ਼ਹਿਰ ਸਭ ਤੋਂ ਜ਼ਿਆਦਾ ਮਸ਼ਹੂਰ ਹੈ। ਇਹਦੇ 'ਚ ਇੱਕ ਹੈਗਾ ਅੰਤਵਰਪ, ਤੇ ਜਿੱਥੇ ਹੀਰੇ ਹੀਰਿਆਂ ਦੀ ਸਭ ਤੋਂ ਵੱਡੀ ਮਾਰਕੀਟ ਲੱਗਦੀ ਹੈ ਤੇ ਉੱਥੇ ਹੀਰਿਆਂ ਦੀਆਂ, ਡਾਇਮੰਡਸ ਦੀਆਂ ਸ਼ਾਪਸ ਵੀ ਹੈ। ਤੇ ਉਹ ਤੋਂ ਬਿਨਾਂ ਇੱਕ ਹੈਗਾ ਬਰੂਗਸ। ਬਰੂਗਸ 'ਚ ਪੀਕੇ ਮੂਵੀ ਦੀ ਸ਼ੂਟਿੰਗ ਹੋਈ ਸੀ ਪਹਿਲਾਂ, ਮੈਨੂੰ ਐਸੇ ਮੈਂ ਤੇ ਐਮਸਟਰਡਮ 'ਚ ਹੋਈ ਸੀ, ਉਹ ਬਰੂਗਸ 'ਚ ਹੀ ਹੋਈ ਹੈ ਨਾ?
ਉਹ ਬਰੁੱਖ ਹੋਈ ਆ।
ਹਾਂਜੀ।
ਹਾਂਜੀ।
ਤੇ ਇੱਕ ਹੈਗਾ ਗਿਆ ਗੈਂਟ, ਉਹ ਬਹੁਤ ਪੁਰਾਣਾ ਸ਼ਹਿਰ ਆ, ਉਹ ਵੀ ਬਹੁਤ ਜ਼ਿਆਦਾ ਮਸ਼ਹੂਰ ਹੈ। ਤੇ ਚੌਥਾ ਆ ਗਿਆ ਜੀ ਰਾਜਧਾਨੀ ਬਰੁਸਲ, ਜਿਹੜਾ ਅੱਜ ਤੁਹਾਨੂੰ ਘੁਮਾ ਰਹੇ ਹਾਂ ਅਸੀਂ, ਹੈ ਨਾ?
ਹੂੰ ਤੇ ਕਈਆਂ ਲੋਕਾਂ ਨੂੰ ਇਸ ਚੀਜ਼ ਦਾ ਵੀ ਨਹੀਂ ਪਤਾ ਕਿ ਜਿਹੜੀ ਯੂਰਪ ਦੀ ਰਾਜਧਾਨੀ ਵੀ ਬ- ਅ, ਬੈਲਜੀਅਮ ਹੀ ਆ।
ਤੇ
ਉਹ ਬਹੁਤ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਹੈਗਾ।
ਪੂਰੇ ਯੂਰਪ ਦੀ
ਪੂਰੇ ਯੂਰਪ ਦੀ ਰਾਜਧਾਨੀ ਬੈਲਜੀਅਮ ਹੀ ਆ। ਇੱਥੇ
ਅਤੇ ਮਤਲਬ ਜਿੰਨਾ ਇਹ ਯੂਰਪ ਕੰਟੀਨੈਂਟ ਹੈ, ਅੱਛਾ, ਉਹਦੀ ਕੈਪੀਟਲ ਬੈਲਜੀਅਮ।
ਉਹ ਪੂਰਾ ਬੈਲਜੀਅਮ ਹੀ ਆ। ਬੈਲਜੀਅਮ, ਹਾਂਜੀ ਹਾਂਜੀ।
ਤੇ ਇਸੇ ਕਰਕੇ ਬਾਈ ਜੀ, ਮੈਨੂੰ ਲੱਗਦਾ ਤੁਸੀਂ ਕਹਿ ਰਹੇ ਸੀ ਇਹਦਾ ਆਫਿਸ ਵੀ ਇੱਥੇ ਹੈ ਨਾ ਯੂਨੀਅਨ ਦਾ,
ਹਾਂਜੀ, ਯੂਰਪ ਯੂਨੀਅਨ ਵੀ ਬੈਲਜੀਅਮ 'ਚ ਇਸੇ ਕਰਕੇ ਹੀ ਹੈ ਕਿਉਂਕਿ ਉਹ ਰਾਜਧਾਨੀ ਇਸ ਉੱਤੇ ਦੀ ਆ।
ਰਾਜਧਾਨੀ ਹੈ। ਓਕੇ।
ਜਿੰਨੇ ਵੀ ਵੱਡੇ ਯੂਰਪ ਯੂਰਪ ਦੇ ਜਿੰਨੇ ਵੀ ਬੰਦੇ ਆਉਂਦੇ ਨੇ, ਕੋਈ ਪ੍ਰੈਜ਼ੀਡੈਂਟ ਆਉਂਦੇ ਨੇ, ਉਹ ਸਾਰੇ ਬੈਲਜੀਅਮ ਹੀ ਆਉਂਦੇ ਨੇ, ਯੂਰਪ ਯੂਨੀਅਨ 'ਚ ਆਉਂਦੇ ਨੇ ਸਾਰੇ ਆਣੇ।
ਹੂੰ ਇੱਥੇ ਤੇ ਇਸ ਇਸੇ ਕਰਕੇ ਸਾਨੂੰ ਐਸੀ ਪਹਿਲਾਂ ਰਾਜਧਾਨੀ ਤੋਂ ਸ਼ੁਰੂ ਕਰੀਏ ਅਸੀਂ, ਕੈਪੀਟਲ ਸਿਟੀ ਘੁਮਾ ਕੇ ਤੁਹਾਨੂੰ ਸਾਰਾ, ਫਿਰ ਜਿਹੜੇ ਆਲੇ ਦੁਆਲੇ ਦੇ ਸ਼ਹਿਰ ਹੈ ਫਿਰ ਉਹ ਘੁਮਾਵਾਂਗੇ। ਤੇ ਹੁਣ ਅਸੀਂ ਪਹੁੰਚੇ ਹਾਂ ਜੀ ਇਹਦੇ ਗ੍ਰੈਂਡ ਪੈਲਸ ਗਰੋਟੇ ਮਾਰਕੀਟ ਦੇ ਕੋਲ ਜੇ। ਤੇ ਇੱਥੇ ਬਰਸਲ ਹੈਂਡੀਕ੍ਰਾਫਟ ਮਾਰਕੀਟ ਵੀ ਲੱਗੀ ਹੋਈ ਹੈ ਤੇ ਲਗਭਗ ਸੈਂਟਰ ਜਿਹਾ ਹੋਣਾ ਸ਼ੁਰੂ ਹੋ ਗਿਆ। ਤੇ ਜਿਹੜਾ ਬੈਲਜੀਅਮ ਮਸ਼ਹੂਰ ਆ ਸਭ ਤੋਂ ਜ਼ਿਆਦਾ, ਉਹ ਬਾਈ ਜੀ ਦੱਸਣਗੇ ਬਾਈ ਕਾਹਦੇ ਕਰਕੇ ਆ?
ਬੈਲਜੀਅਮ ਮਸ਼ਹੂਰ ਹੈਗਾ ਚੋਕਲੇਟ ਵਾਸਤੇ। ਬੈਲਜੀਅਮ ਦੀ ਚੋਕਲੇਟ ਬਹੁਤ ਮਸ਼ਹੂਰ ਹੈ।
ਹਾਂਜੀ
ਬੈਲਜੀਅਮ ਦਾ ਜਿਹੜਾ ਸ਼ੀਸ਼ਾ ਜਿਹਨੂੰ ਆਪਾਂ ਕੱਚ ਕਹਿੰਦੇ, ਗਲਾਸ, ਉਸ ਕਰਕੇ ਬਹੁਤ ਜ਼ਿਆਦਾ ਮਸ਼ਹੂਰ ਹੈ।
ਹਾਂਜੀ ਹਾਂਜੀ।
ਤੇ ਬੈਲਜੀਅਮ ਦੇ ਵਾਫਲਸ, ਜਿਹੜਾ ਆਪਾਂ ਪੂਰੇ ਦੁਨੀਆ 'ਚ ਵਾਫਲਸ ਦੇਖਦੇ ਹਾਂ, ਉਹ ਬੈਲਜੀਅਮ ਤੇ ਜ਼ਿਆਦਾ ਨੇ।
ਵਾਫਲ, ਵਾਫਲ ਕੀ ਹੁੰਦਾ?
ਵਾਫਲ ਖਾਣ ਵਾਲੀ ਚੀਜ਼ ਆ, ਉਹ ਆਪਾਂ ਨੂੰ ਇਸ ਵੇਲੇ ਇੰਡੀਅਨ ਇੰਡੀਆ 'ਚ ਵੀ ਬਹੁਤ ਜ਼ਿਆਦਾ ਮਿਲਦੇ ਕਿ ਬੈਲਜੀਅਮ ਵਾਫਲਸ ਹੁੰਦੇ ਨੇ, ਮੇਨ ਉਹ ਬੈਲਜੀਅਮ ਦੇ ਨੇ।
ਅੱਛਾ ਅੱਛਾ, ਠੀਕ ਹੈ। ਹਾਂ,
ਤੇ ਜਿਹੜੀ ਚੌਥੀ ਗੱਲ ਮਸ਼ਹੂਰ ਹੈਗੇ ਫਰਾਈਜ਼, ਜਿਹਨੂੰ ਆਪਾਂ ਪੰਜ ਬੈਲਜੀਅਮ 'ਚ ਆਪਾਂ ਨੂੰ ਫਰਿੱਤ ਕਹਿੰਦੇ ਆ, ਬਟ ਉਹ ਹੈਗੇ ਨੇਦਰਲੈਂਡ 'ਚ ਮਸ਼ਹੂਰ ਨੇ, ਬਟ ਹੈਗੇ made in Belgium ਆ, made in Belgium ਆ।
ਅੱਛਾ, ਉਹ ਤਾਂ ਨੀਦਰਲੈਂਡ 'ਚ ਵੀ ਮਸ਼ਹੂਰ ਸੀ, ਹੈ ਨਾ, ਫਰਾਈਜ਼ made in Belgium ਨੇ
ਆਹ ਸਾਰੇ ਚਾਰ ਪੰਜ ਚੀਜ਼ਾਂ ਸਾਰੇ ਮੇਡ ਇਨ ਬੈਲਜੀਅਮ ਹੀ ਆ।
ਜੀ।
ਤੇ ਬੈਲਜੀਅਮ ਦੀ ਜਿਹੜੀ ਬੀਰ ਵੀ ਬਹੁਤ ਮਸ਼ਹੂਰ ਹੈ।
ਅੱਛਾ
ਬੈਲਜੀਅਮ 'ਚ I think ਸਾਰਿਆਂ ਨਾਲੋਂ ਜ਼ਿਆਦਾ ਬੀਰ ਜਿਹੜੀ ਪ੍ਰੋਡਿਊਸ ਹੁੰਦੀ ਹੈ ਸੀ ਬੈਲਜੀਅਮ 'ਚ ਸਾਰਿਆਂ ਨਾਲੋਂ ਜ਼ਿਆਦਾ ਹੁੰਦੀ ਹੈ, ਤੇ ਵਰਲਡ ਵਾਈਡ 'ਚ ਸਾਰਿਆਂ ਨਾਲੋਂ ਜ਼ਿਆਦਾ ਬੈਲਜੀਅਮ ਦੀ ਬੀਰ ਜ਼ਿਆਦਾ ਮਸ਼ਹੂਰ ਜਾਂਦੀ ਹੈ।
ਅੱਛਾ।
ਮੈਨੂੰ ਲੱਗਦਾ ਯੂਰਪ 'ਚ ਸਭ ਤੋਂ ਜ਼ਿਆਦਾ ਬੀਅਰ ਹੀ ਮਸ਼ਹੂਰ ਹੈ ਹਨਾ।
ਤੇ ਹਾਂਜੀ, ਯੂਰਪ ਦੇ ਕਾਫੀ ਸਾਰੇ ਦੇਸ਼ਾਂ 'ਚ ਦੇਖਿਆਗਾ ਜਿਹੜਾ ਬੀਅਰ ਦਾ ਤਾਂ ਕਲਚਰ, ਆਇਰਲੈਂਡ 'ਚ ਦੇਖਿਆ, ਸਕਾਟਲੈਂਡ, ਸਾਰੇ ਕਿਤੇ ਬਣਦੀ ਹੈ। ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਇਹ ਬਣਾਈਆਂ ਹੋਈਆਂ ਕੈਂਡਲਸ ਨੇ। ਤੇ ਅਸੀਂ ਤੁਹਾਨੂੰ ਹੁਣ ਇੱਧਰ ਦਿਖਾਉਂਦੇ ਦਿਖਾਉਂਦੇ ਇਹ ਇੱਧਰਲੇ ਆ ਗਲੀਆਂ 'ਚ ਲੈ ਕੇ ਚੱਲਦੇ ਹਾਂ ਜੀ, ਪੁਰਾਣੀਆਂ ਗਲੀਆਂ 'ਚ। ਇਹ ਹੈਂਡੀਕ੍ਰਾਫਟ ਦਾ ਇਹ ਤਾਂ ਜਿਵੇਂ ਉੱਪਰ ਪੜ੍ਹ ਹੀ ਲਿਆ ਤੁਸੀਂ, ਚੀਜ਼ਾਂ ਲੱਗੀਆਂ ਹੋਈਆਂ। ਤੇ ਇਹੋ ਜਿਹੀਆਂ ਬੈਲਜੀਅਮ ਦੀਆਂ ਗਲੀਆਂ ਹੈਗੀਆਂ।
ਬੈਲਜੀਅਮ ਵਾਫਲਸ।
ਦੇਸ਼ ਇਹ ਬਹੁਤ ਨਿੱਕਾ ਜਿਹਾ ਤੇ ਕਰੰਸੀ ਇੱਥੇ ਯੂਰੋ ਚੱਲਦੀ ਹੈ ਕਿਉਂਕਿ ਯੂਰਪੀਅਨ ਯੂਨੀਅਨ ਦਾ ਪਾਰਟ ਆ ਤੇ ਹੈ ਪੁਰਾਣਾ ਛੋਟਾ। ਇਹਦੀ ਜਿਹੜੀ ਲੈਂਗੁਏਜ ਹੈ ਇਹਦੀ ਆਪਣੀ, ਉਹ ਇੱਥੇ ਕੋਈ ਹੈ ਨਹੀਂ ਕਿ ਡੱਚ ਬੋਲੀ ਜਾਂਦੀ ਹੈ ਇੱਥੇ ਤੇ ਫਰੈਂਚ ਬੋਲੀ ਜਾਂਦੀ ਆ। ਤੇ ਇਸ ਤੋਂ ਇਲਾਵਾ ਥੋੜ੍ਹੀ ਜਿਹੀ ਜਰਮਨ ਦੀ, ਨੀਦਰਲੈਂਡ ਦੀ ਤੇ ਫਰਾਂਸ ਦੀ, ਤਿੰਨੇ ਦੇਸ਼ਾਂ ਦੀ ਮਿਕਸ ਜੀ ਲੈਂਗੁਏਜ ਇਹ ਦੇਸ਼ 'ਚ ਬੋਲੀ ਜਾਂਦੀ ਹੈ। ਜਿਹੜੇ ਇਹ ਦੇਸ਼ ਹੈ ਨਾ, ਬੈਲਜੀਅਮ ਹੋ ਗਿਆ, ਹਾਲੈਂਡ ਹੋ ਗਿਆ, ਇਹ ਬੜੇ ਨਿੱਕੇ ਨਿੱਕੇ ਆ। ਇਹ ਜਿਹੜੇ ਇਹਨਾਂ ਦੇ ਨਾਲ ਦੇ ਵੱਡੇ ਦੇਸ਼ ਆ, ਜਿਵੇਂ ਇਹਦੇ ਨਾਲ ਜਰਮਨ ਬਹੁਤ ਵੱਡਾ ਦੇਸ਼ ਲੱਗਦਾ ਤੇ ਫਰਾਂਸ ਬਹੁਤ ਵੱਡਾ ਦੇਸ਼ ਹੈ, ਇਹ ਉਹਨਾਂ ਚੋਂ ਹੀ ਨਿਕਲੇ ਹੋਏ ਆ ਕਿਤੇ ਨਾ ਕਿਤੇ। ਤੇ ਬੈਲਜੀਅਮ ਦਾ ਖਾਸ ਕਰਕੇ ਇਹਨੂੰ ਕਹਿੰਦਾ ਵੀ ਨੀਦਰਲੈਂਡ ਤੋਂ, ਹਾਲੈਂਡ ਤੋਂ ਵੀ ਇਹ ਟੁੱਟਿਆ ਹੋਇਆ। ਜਿਵੇਂ ਪੰਜਾਬ 'ਚ ਜ਼ਿਲ੍ਹੇ ਨਹੀਂ ਬਣ ਜਾਂਦੇ, ਜਿਵੇਂ ਸਾਡਾ ਬਰਨਾਲਾ ਜ਼ਿਲ੍ਹਾ ਸੰਗਰੂਰ 'ਚੋਂ ਨਿਕਲਿਆ ਹੈਗਾ ਤੇ ਬਠਿੰਡੇ 'ਚੋਂ ਮਾਨਸਾ ਅੱਗੇ ਨਿਕਲਿਆ ਹੈਗਾ, ਐਵੇਂ ਕਰਕੇ ਮਤਲਬ ਇਹ ਦੇਸ਼ ਦੂਜੇ ਦੇਸ਼ਾਂ 'ਚੋਂ ਨਿਕਲੇ ਹੋਏ। ਇਸੇ ਕਰਕੇ ਜਿਹੜੀ ਇੱਥੋਂ ਦੀ ਲੈਂਗੁਏਜ ਆ ਉਹ ਵੀ ਇਹਨਾਂ ਕੰਟਰੀਜ਼ 'ਚ ਬਾਕੀਆਂ ਵਾਲੀ ਬੋਲੀ ਜਾਂਦੀ ਹੈ। ਹੁਣ ਜਿੱਦਾਂ ਛੋਟਾ ਜਿਹਾ ਦੇਸ਼ ਹੈ ਬੈਲਜੀਅਮ, ਜਿਹੜਾ ਦਾ ਫਰਾਂਸ ਨਾਲ ਪਾਸਾ ਲੱਗਦਾ, ਜਾਂ ਖਾਸ ਕਰਕੇ ਜਿਹੜੀ ਕੈਪੀਟਲ ਸਿਟੀ ਆ ਤੁਹਾਡੀ ਇਹ, ਤੇ ਇੱਥੇ ਫਰੈਂਚ ਤੁਹਾਨੂੰ ਮਿਲੂਗੀ। ਜੋ ਤੁਸੀਂ ਜਰਮਨ ਵੱਲ ਨੂੰ ਚੱਲ ਜਾਓਗੇ ਉੱਥੇ ਮਤਲਬ ਉਹਨਾਂ ਦੀ ਲੈਂਗੁਏਜ ਆ ਜਾਂਦੀ, ਨੀਦਰਲੈਂਡ ਨੂੰ ਉੱਪਰਲੇ ਪਾਸੇ ਨੂੰ ਚੱਲ ਜਾਓਗੇ ਤੇ ਉੱਥੇ ਡੱਚ ਬੋਲਦੇ ਆ।
ਠੀਕ ਆ।
ਇਹ ਸਾਹਮਣੇ ਆ ਗਿਆ ਜੀ ਗੈਲਰੀਜ਼ ਰਾਇਲਸ ਹੋਬਰਟ, ਤੇ ਇਹ ਹਾਲ ਇੱਕ ਜਿਵੇਂ ਕੰਸਰਟ, ਕਈ ਕੰਸਰਟ ਹਾਲ ਹੈ ਵੀਰੇ, ਕੀ ਆ?
ਨਹੀਂ ਨਹੀਂ, ਕੌਨਸਰਟ ਹਾਲ ਨਹੀਂ ਹੈਗਾ, ਜਸਟ ਇੱਕ ਗੈਲਰੀ ਸੋਹਣੀ ਜਿਹੀ ਹੈਗੀ ਆ।
ਅੱਛਾ, ਸੋਹਣੀ ਗੈਲਰੀ ਆ।
ਤੇ ਇੱਥੇ ਜਿੱਦਾਂ ਹੁਣ ਇੱਥੇ ਜਿਹੜੇ ਬੰਦੇ ਨੇ ਆਪਣਾ ਆਪਣੇ ਕੋਈ ਗਾਣੇ ਗਾਉਂਦੇ, ਕੋਈ ਕੁਛ ਕਰਦੇ ਨੇ।
ਉਹ ਮੈਂ ਕਿਹਾ ਕਿਤੇ ਬੁੱਤ ਹੈ।
No, no, thank you, thank you, thank you.
ਹੱਥ ਖੜੇ ਭਰਾਵਾ। ਹਾਂਜੀ, ਕੀ ਕਹਿੰਦੇ ਸੀ ਵੀਰੇ?
ਮੈਂ ਕਿਹਾ ਗੈਲਰੀ ਮਤਲਬ ਇੱਕ ਬੜੀ ਸੋਹਣੀ ਜਿਹੀ ਬਣਾਈ ਪਈ ਆ, ਮਤਲਬ ਰਾਇਲ ਗੈਲਰੀ ਆ, ਮਤਲਬ ਸ- ਅੰਦਰੋਂ ਜੇ ਅੰਦਰ ਤੁਰਨ ਵਾਸਤੇ, ਸ਼ਾਪਿੰਗ ਵਾਸਤੇ ਚੋਕਲੇਟ ਖਰੀਦਣੀ ਸੀ ਉਹ ਵੀ ਖਰੀਦ ਸਕਦੇ ਆ।
ਅੱਛਾ, ਅੰਦਰ ਤੁਰਨ ਸ਼ਾਪਿੰਗ ਲਈ ਹੈ। ਹਾਂ,
ਜਿਸ ਬੰਦੇ ਨੇ ਰੋਲੈਕਸ ਖਰੀਦਣੀ ਆ ਉਹ ਵੀ ਖਰੀਦ ਸਕਦਾ ਇੱਥੇ।
ਅੱਛਾ, ਉਹ ਜਿਵੇਂ ਮਿਲਾਨ ਦੇ ਵਿੱਚ ਅਸੀਂ ਇੱਕ ਸਟਰੀਟ ਬਣਾਈ ਹੋਈ ਸੀਗੀ, ਅਸੀਂ ਦੇਖਿਆ ਸੀ ਹਨਾ।
ਤੇ ਹਾਂਜੀ ਹਾਂਜੀ ਹਾਂਜੀ, ਛੋਟੀ ਜੀ ਉਹ ਆ।
ਇੱਥੇ ਆ ਕੇ ਥੋੜਾ ਜਿਹਾ ਰੌਣਕ ਮੇਲਾ, ਭੀੜ ਭੜੱਕਾ ਦੇਖਣ ਨੂੰ ਮਿਲਿਆ ਹੈਗਾ। ਪਹਿਲਾਂ ਤਾਂ ਸ਼ਹਿਰ ਦੇ ਸੈਂਟਰ ਤੋਂ ਥੋੜਾ ਜਿਹਾ ਬਾਹਰ ਸੀ ਅਸੀਂ, ਤੇ ਥੋੜੀ ਜਿਹੀ ਤੁਹਾਨੂੰ ਅੰਦਰਲੇ ਪਾਸੇ ਗੈਲਰੀ ਦਿਖਾ ਕੇ ਲਿਆਉਂਦੇ ਆ, ਜਿਹੜੀ ਗੈਲਰੀਜ਼ ਰਾਇਲ ਹਬਰਟ। ਮਿਲਾਨ ਦੇ ਵਿੱਚ ਜਿਹੜੀ ਸਟਰੀਟ ਦਿਖਾਈ ਸੀ ਨਾ ਤੁਹਾਨੂੰ, ਜਿੱਥੋਂ ਫੈਸ਼ਨ ਸ਼ੁਰੂ ਹੁੰਦਾ, ਉਹ ਵੀ ਐਸੇ ਤਰ੍ਹਾਂ ਸੀ, ਪਰ ਉਹ ਤਾਂ ਬਾਹਲੀ ਹਾਈ ਲੈਵਲ ਸੀ। ਤੇ ਇੱਥੇ ਵੀ ਇੱਕ ਇਹ ਗਲੀ ਬਣੀ ਹੋਈ ਹੈ, ਇੱਥੇ ਸਾਰੇ ਜਣੇ ਸ਼ਾਪਿੰਗ ਦੇ ਲਈ ਆਉਂਦੇ ਆ, ਤੇ ਕੁਛ ਮੇਰੇ ਖਿਆਲ 'ਚ ਰੈਸਟੋਰੈਂਟ ਖਾਣ ਪੀਣ ਦੇ ਵੀ ਦਿਖ ਰਹੇ ਆ। ਤਗੜੇ ਤੋਂ ਤਗੜੇ ਜਿਹੜੇ ਸਟੋਰ ਆ ਉਹ ਵੀ ਇੱਥੇ ਆ। ਤੇ ਖੁਸ਼ੀ ਨੇ ਜੇ ਮੈਨੂੰ ਕੁਛ ਗਿਫਟ ਕਰਨਾ, ਕਿਉਂਕਿ ਮੇਰਾ ਬਰਥਡੇ ਵੀ ਆ ਰਿਹਾ, ਖੁਸ਼ੀ ਗਿਫਟ ਕਰ ਸਕਦੇ ਆ।
ਨਹੀਂ, ਸਾਡੇ ਹੱਥ ਖੜੇ।
ਹੱਥ ਖੜੇ ਆ। ਰੋਲੈਕਸ ਦਾ ਜਿਹੜਾ ਸਟੋਰ ਹੈ ਜਾਂ ਸ਼ੋਰੂਮ ਹੈ ਨਾ, ਉਹ ਇੱਥੇ ਤੁਹਾਨੂੰ ਸਾਰੇ ਲਗਭਗ ਸਾਰੇ ਸ਼ਹਿਰਾਂ 'ਚ ਮਿਲ ਜੂ ਯੂਰਪ ਦੇ 'ਚ।
ਅਜੇ ਤੁਹਾਡੇ ਬਰਥਡੇ 'ਚ ਬਹੁਤ
ਇੱਧਰ ਦੇ ਲੋਕ ਬੰਨਦੇ ਆ ਰੋਲੈਕਸ ਬਹੁਤ ਜ਼ਿਆਦਾ। ਇੰਡੀਆ 'ਚ ਤਾਂ ਤਿੰਨ ਹਜ਼ਾਰ ਪੈਂਤੀ ਸੌ ਦੀ ਜਾਲੀ ਵੀ ਮਿਲ ਜਾਂਦੀ ਹੈ।
ਉਹੀ ਲੈ ਦੂੰ ਮੈਂ ਤੁਹਾਨੂੰ।
ਯੂਰਪ ਦੇ ਸ਼ਹਿਰਾਂ 'ਚ ਨਾ ਜਿਹੜੇ ਸੈਂਟਰ ਹੁੰਦੇ ਆ, ਜਾਂ ਪਿਆਸਾ ਬੋਲ ਦਿੰਦੇ ਇਹਨਾਂ ਨੂੰ ਸੈਂਟਰਲ ਪਲੇਸਿਸ ਨੂੰ, ਤੇ ਜਾਂ ਤੁਸੀਂ ਸਿਕਿਉਰ ਕਈ ਸਿਕਿਉਰ ਬੋਲ ਦਿੰਦੇ ਆ, ਤੇ ਉੱਥੇ ਇਹੋ ਜਿਹੀਆਂ ਐਕਟੀਵਿਟੀਜ਼ ਬਹੁਤ ਚੱਲਦੀਆਂ। ਬਾਈ ਦਾ ਟਿਕਟੌਕ ਅਕਾਊਂਟ ਵੀ ਹੈ, ਲਿਖਿਆ ਟਿਕਟੌਕ ਆ ਦੇਖੋ। ਇੱਥੇ ਮੰਗਣ ਵਾਲਾ ਕਲਚਰ ਘੱਟ ਹੁੰਦਾ ਨਾ, ਤੁਹਾਨੂੰ ਦੱਸਿਆਗਾ, ਤੇ ਲੋਕ ਮੰਗਦੇ ਨਹੀਂ, ਬਸ ਇਹ ਆਪਣੀ ਐਕਟੀਵਿਟੀਜ਼ ਕੁਛ ਨਾ ਕੁਛ ਦਿਖਾਉਂਦੇ ਆ ਤੇ ਪੈਸੇ ਬਣਾਉਂਦੇ ਰਹਿੰਦੇ ਆ। ਤੇ ਬਾਕੀ ਇੱਧਰਲੇ ਕੰਟਰੀ 'ਚ ਸੋਹਣਾ ਵੀ ਲੱਗਦਾ ਇਹ ਵੱਜਦਾ,
ਆਪਣੇ ਤਾਂ ਕਹਿਣਾ ਇੰਨੀ ਗਰਮੀ ਚ ਕਿਉਂ ਕੰਨ ਖਾਦੇ ਆ।
ਸੋਹਣਾ ਲੱਗਦਾ। ਇਹ ਸ਼ਹਿਰ 'ਚ ਨਾ ਤੁਹਾਨੂੰ ਸਭ ਤੋਂ ਵੱਧ ਸ਼ਾਪਸ ਮਿਲਣਗੀਆਂ ਇਸ ਤਰ੍ਹਾਂ ਦੀਆਂ, ਲਾ ਬੈਲਜਾਈਨ ਸਮਥਿੰਗ ਲਿਖਿਆ ਹੋਇਆ ਹੈਗਾ, ਤੇ ਇਹ ਹੈਗੀਆਂ ਜੀ ਚਾਕਲੇਟ ਦੀਆਂ ਸ਼ਾਪਸ। ਬਾਈ ਨੇ ਜਿਵੇਂ ਦੱਸਿਆ ਸੀਗਾ, ਚਾਕਲੇਟ ਸਭ ਤੋਂ ਵੱਧ ਮਸ਼ਹੂਰ ਹੈਗੀ ਬੈਲਜੀਅਮ ਦੀ, ਤੇ ਪੂਰੀਆਂ ਦੇ ਪੂਰੀਆਂ ਸ਼ਾਪਸ ਨੇ, ਤੇ ਲੋਕ ਇੱਥੋਂ ਮਤਲਬ ਲੈ ਕੇ ਜਾਂਦੇ ਆ। ਹੌਟ ਚਾਕਲੇਟ ਵੀ ਖਾਸ ਕਰਕੇ ਮਸ਼ਹੂਰ ਹੈਗੀ ਇੱਥੋਂ ਦੀ। Hot, hello, how are you?
I'm very good.
Good. ਤੇ ਯਾ thank you.
You wanna try a sample?
ਤੇ ਐਵੇਂ ਦੀਆਂ ਚਾਕਲੇਟ ਮਿਲਦੀਆਂ ਜੀ, ਜਿਵੇਂ ਆਪਣੇ ਛੋਟੇ ਹੁੰਦੇ toffee.
This is an almond covered in chocolate, and the flavor is speculoos, traditional Belgian biscuit.
ਹੂੰ
Okay, thank you,
Just to know the concept of the store, it's self-service. You can grab a box or a bag, and then everything around the store is the same price.
thank you. Belgium ਦੀਆਂ ਦੁਕਾਨਾਂ 'ਚ ਤੁਹਾਨੂੰ ਇੱਕ ਹੋਰ ਫੋਟੋ ਮਿਲੂ, ਇਹ ਬੈਲਜੀਅਮ ਦੇ ਰਾਜਾ ਤੇ ਰਾਣੀ। ਤੇ ਇਹ ਅੱਜ ਵੀ ਬਾਈ ਅੱਜ ਵੀ ਰਾਜ ਕਰਦੇ ਆ, ਇਹ ਚੱਲਦਾ ਰਾਜ ਇਹਨਾਂ ਦਾ?
ਹਾਂਜੀ, ਇਹਨਾਂ ਦਾ ਰਾਜ ਨਹੀਂ ਹੈਗਾ, ਮਤਲਬ ਇੱਕ ਟਾਈਪ ਦਾ ਮਤਲਬ
ਹੂੰ
ਵੀ ਰਾਜਾ ਰਾਣੀ ਓਦਾਂ ਕਹਿੰਦੇ
ਰਾਜਾ ਰਾਣੀ ਹੈਗੇ ਨੇ। ਆ ਕਲਚਰ ਇਹਨਾਂ ਨੇ ਹਜੇ ਤੱਕ ਇਹਨੇ ਕਲਚਰ ਰੱਖਿਆ ਆ ਇਹਨਾਂ
ਜਿਵੇਂ ਭੂਟਾਨ 'ਚ ਵੀ ਅਸੀਂ ਦੇਖਿਆ ਸੀ, ਭੂਟਾਨ 'ਚ
ਭੂਟਾਨ ਚ ਵੀ
ਨੇ।
ਹੂੰ ਹੂੰ
ਰਿਪਨ ਉਹ ਆਪਣੇ ਰਾਜੇ ਰਾਣੀ ਦੀ ਬਹੁਤ ਕਦਰ ਕਰਦੇ ਸੀ,
ਹੂੰ
ਭੂਟਾਨ 'ਚ ਅਸੀਂ ਦੇਖਿਆ ਸੀ ਹਰ ਸਟੋਰ 'ਚ ਉੱਥੇ ਰਾਜਾ ਰਾਣੀ ਦੀ ਫੋਟੋ ਹੁੰਦੀ ਸੀ, ਇੱਥੇ ਵੀ ਸੇਮ ਹੀ ਆ,
ਪਿਆਰ ਕਰਦੇ ਸੀ।
ਹਾਂਜੀ, ਇੱਥੇ ਵੀ ਹੈਗਾ ਆ।
ਲਗਭਗ ਹਰੇਕ ਕੋਈ ਲਾ ਕੇ ਰੱਖਦਾ ਹੈ।
ਲਗਭਗ ਸਾਰੇ ਇਲਾਕੇ ਰੱਖਦੇ ਜਿਹੜੇ ਜ਼ਿਆਦਾ ਬੈਲਜੀਅਮ ਗੁਰੂ ਜ਼ਿਆਦਾਤਰ।
ਤੇ ਜਿਹੜਾ ਚਾਕਲੇਟ ਹੈ ਇੱਥੋਂ ਦਾ ਜ਼ਿਆਦਾ ਮਸ਼ਹੂਰ ਹੈਗਾ, ਮਤਲਬ ਪੂਰੀ ਦੁਨੀਆ ਨੂੰ ਐਕਸਪੋਰਟ ਕਰਦਾ ਜਿਹੜਾ ਬੈਲਜੀਅਮ ਹੈ।
ਹਾਂਜੀ, ਸੱਤਰ ਤੋਂ ਅੱਸੀ ਪਰਸੈਂਟ ਚੋਕਲੇਟ ਪੂਰੇ ਯੂਰਪ, ਪੂਰੇ ਵਰਲਡ ਨੂੰ ਬੈਲਜੀਅਮ ਤੋਂ ਜਾਂਦੀ ਹੈ, ਕਿਉਂਕਿ ਸਾਰੀ ਫ- ਅ, ਅਫਰੀਕਾ ਤੋਂ ਸਾਰੀ ਅੰਤਵਰਪਨ ਆਉਂਦੀ ਆ।
ਹੂੰ ਹੂੰ
ਅੰਤਰ ਅੰਤਵਰਪਨ ਤੋਂ ਸਾਰੀ ਉੱਥੇ ਸਾਨੂੰ ਵੱਡਾ ਪੋਰਟ ਆ ਪੂਰੇ ਯੂਰਪ ਦਾ, ਉੱਥੋਂ ਹੀ ਪੂਰੇ ਦੁਨੀਆ ਨੂੰ ਐਕਸਪੋਰਟ ਹੁੰਦੀ ਆ, ਭਾਵੇਂ ਉਹ ਕਹਿ ਲਓ ਤੁਸੀਂ ਅਮਰੀਕਾ ਜਾਂ ਕੈਨੇਡਾ ਆ, ਸਾਰਿਆਂ ਨੂੰ ਇੱਥੋਂ ਹੀ ਜਾਂਦੀ ਆ।
ਓਕੇ, ਯੂ ਐਸ ਕੈਨੇਡਾ ਵੀ ਇੱਥੋਂ ਜਾਂਦੀ ਹੈ ਸਾਰੀ ਚਾਕਲੇਟ।
ਹਾਂਜੀ, ਇੱਥੋਂ ਹੀ ਜਾਂਦੀ ਆ। ਕਈ ਕਈ ਕੰਪਨੀਆਂ ਤੇ ਸਪੈਸ਼ਲੀ ਚੋਕਲੇਟ ਬੈਲਜੀਅਮ ਤੋਂ ਬਣਵਾ ਕੇ ਫੇਰ ਉੱਥੇ ਐਕਸਪੋਰਟ ਹੁੰਦੀਆਂ ਨੇ, ਇੱਦਾਂ ਵੀ ਹੁੰਦਾ।
ਅੱਛਾ, ਤੇ ਮੈਂ ਤੁਹਾਨੂੰ ਥੋੜਾ ਜਿਹਾ ਅੱਗੇ ਦਿਖਾਉਣਾ ਦੁਕਾਨ ਦੇ ਬਾਹਰ ਨਾ, ਉਹਦੇ ਬੱਠਲ ਬੱਠਲਾਂ 'ਚ ਭਰ ਰੱਖੀ ਇਹਨਾਂ ਨੇ ਇੰਨੇ ਤਰ੍ਹਾਂ ਦੀ ਚਾਕਲੇਟ ਆ। ਤਾਂ ਹੁਣ ਦੇਖੀਏ ਪਹਿਲੀ ਵਾਰੀ ਆ ਰੰਗ ਬਰੰਗੀ ਦੇਖੋ, ਆਹ ਚਾਕਲੇਟ ਆ ਸਾਰੀ। ਵੈਸੇ ਆਪਾਂ ਤਾਂ ਕੋਕਾ ਕੋਲਾ ਜੀ ਦੇਖਦੇ ਹੁੰਦੇ ਆ, ਇਹ ਵੀ ਚਾਕਲੇਟ ਆ ਹੈ ਨਾ?
ਇਹਨੂੰ ਆਪਾਂ ਪ੍ਰਾਲਿਨਸ ਵੀ ਕਹਿ ਦਿੰਦੇ ਆ।
ਅੱਛਾ
ਪ੍ਰਾਲਿਨਸ ਤਾਂ ਥੋੜੀ ਚੋਕਲੇਟ ਤੋਂ ਅਲੱਗ ਹੁੰਦੀ ਆ, ਪਰ ਉਹ ਚੋਕਲੇਟ ਹੈ।
ਅੱਛਾ, ਇਹ ਜਿੰਨੀਆਂ ਵੀ ਇੱਥੇ ਗਲੀਆਂ 'ਚ ਸ਼ਾਪਸ ਮਿਲਣਗੀਆਂ ਨਾ ਸਾਰੀਆਂ, ਉਹ ਦੇਖੋ ਸਾਹਮਣੇ ਚਾਕਲੇਟ, ਉਧਰ ਚਾਕਲੇਟ, ਸਾਰੀਆਂ ਮੇਨ ਸਟਰੀਟ ਹੀ ਚਾਕਲੇਟ ਨਾਲ ਜ਼ਿਆਦਾ ਭਰੀਆਂ ਹੋਈਆਂ।
ਰਾਜਧਾਨੀ 'ਚ ਸਭ ਤੋਂ ਵੱਧ ਦੁਕਾਨਾਂ ਇਹਦੀਆਂ। ਵਾਹ, ਕਿਆ ਬਾਤ ਹੈ ਯਾਰ! ਸਾਹਮਣੇ ਦਾ ਨਾ ਤੁਸੀਂ ਨਜ਼ਾਰਾ ਦੇਖੋ। ਇਹ ਹੈ ਬੈਲਜੀਅਮ ਦੀ ਜਿਹੜੀ ਰਾਜਧਾਨੀ ਆ, ਉਹਦਾ ਮੇਨ ਸੈਂਟਰ। ਤੇ ਇੱਥੇ ਦੇ ਜਿਹੜੇ ਯੂਰਪ ਦੇ ਜਿੰਨੇ ਵੀ ਸਿਟੀ ਹੁਣ ਤੱਕ ਅਸੀਂ ਘੁੰਮੇ ਆ, ਸਾਰੇ 'ਚ ਤੁਹਾਨੂੰ ਇੱਕ ਅਲੱਗ ਤਰ੍ਹਾਂ ਦੀ ਵਾਈਬ ਆਊਗੀ। ਹੈ ਸਾਰੇ ਪੁਰਾਣੀ ਆ, ਪੁਰਾਣੀਆਂ ਇਮਾਰਤਾਂ ਸਾਰੇ ਕਿਤੇ, ਪਰ ਜੋ ਇਹਨਾਂ ਦਾ ਡਿਜ਼ਾਈਨ ਹੈ ਨਾ, ਗੋਲਡਨ ਤੇ ਆ ਪੱਥਰ ਦੇ ਕੰਮ ਹੋਇਆ ਹੋਇਆ, ਇਹ ਨਹੀਂ ਹੋਰ ਕਿਤੇ ਹੈਗਾ, ਕਿਸੇ ਦੇਸ਼ 'ਚ ਨਹੀਂ ਦੇਖਿਆ। ਮਿਲਾਨ ਨਾਲ ਥੋੜਾ ਬਹੁਤਾ ਮਿਲਦਾ ਇਹ। ਮਿਲਾਨ 'ਚ ਵੀ ਜਿਹੜਾ ਪਿਆਸਾ ਦੋਮੋ ਸੀਗਾ, ਉਹ ਵੀ ਇਸ ਤਰ੍ਹਾਂ ਦਾ ਸੀਗਾ, ਥੋੜਾ ਬਹੁਤਾ ਮਿਲਾਨ ਨਾਲ ਮਿਲਦਾ। ਬਾਕੀ ਤਾਂ ਸਾਰਾ ਮਤਲਬ ਡਿਜ਼ਾਈਨ ਅਲੱਗ ਤਰ੍ਹਾਂ ਦਾ ਹੈਗਾ।
ਆ ਹੈਗਾ ਬ੍ਰਸਲ ਦਾ ਭਾਜੀ ਟਾਊਨ ਹਾਲ, ਆਪਾਂ ਇਹਨੂੰ ਬ੍ਰਸਲ ਸੈਂਟਰਮ ਵੀ ਕਹਿੰਦੇ ਆ ਤੇ ਇਹਨੂੰ ਫ੍ਰੈਂਚ ਵਿੱਚ ਆਪਾਂ ਗ੍ਰਾਂਦੇ ਪੈਲੇਸ ਵੀ ਕਹਿੰਦੇ ਆ।
ਹੂੰ ਹੂੰ ਹਾਂਜੀ।
ਤੇ ਆ ਇੱਕ ਬੰਦੇ ਨੇ ਬਣਾਇਆ ਸੀਗਾ ਟਾਊਨ ਆ ਸਾਰਾ ਜਿੰਨਾ ਸਟਰਕਚਰ ਸੀਗਾ, ਤੇ ਉਸ ਬੰਦੇ ਨੇ ਐਂਡ ਤੇ ਜਾ ਕੇ ਛਾਲ ਮਾਰ ਲਈ ਸੀ ਕਿਉਂਕਿ ਉਹਨੂੰ ਲੱਗਾ ਸੀ ਉਹਨੇ ਸਾਰਿਆਂ ਨਾਲੋਂ ਵਧੀਆ ਬਣਾਇਆ, ਬਿਲਕੁਲ ਪਰਫੈਕਟ ਬਣਾਇਆ ਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਉਹਨੇ ਛਾਲ ਇਸ ਕਰਕੇ ਮਾਰੀ ਸੀ ਕਿਉਂਕਿ ਇਹਦਾ ਇੱਕ ਪਾਸਾ ਵੱ- ਲੰਬਾ ਆ, ਇੱਕ ਸਾਈਡ ਤਾਂ ਖੱਬੇ ਪਾਸੇ ਵਾਲੀ ਜਗ੍ਹਾ ਉਹ ਜ਼ਿਆਦਾ ਲੰਬੀ ਹੈ ਤੇ ਸੱਜੇ ਪਾਸੇ ਵਾਲੀ ਛੋਟੀ ਆ। ਮਤਲਬ ਖਿੜਕੀਆਂ ਇੱਕ ਪਾਸੇ ਜ਼ਿਆਦਾ ਨੇ ਖੱਬੇ ਪਾਸੇ ਤੇ ਸੱਜੇ ਪਾਸੇ ਛੋਟੀ ਘੱਟ ਨੇ।
ਅੱਛਾ,
ਤੇ ਉਹਨੇ ਆਪਣੇ ਵਾਸਤੇ ਉਹਨੇ ਬਣਾਇਆ ਸੀ ਕਿ ਉਹ ਗੱਭੇ ਆਊਗਾ, ਜਿਹੜਾ ਮਿਡਲ ਹਿੱਸਾ ਪੂਰਾ ਗੱਭੇ ਆਊਗਾ। ਜਸਟ ਉਹਨੇ ਕਹਾ ਇੱਕ ਇੱਕ ਆਹ ਹੁਣ।
ਮਤਲਬ ਆਪਣੀ ਗਲਤੀ ਕਰਕੇ ਉਹ ਬੰਦਾ ਛਾਲ ਮਾਰ ਗਿਆ ਵੀ ਮੈਥੋਂ ਗਲਤ ਬਣ ਗਿਆ ਇਹ, ਪਰ ਹੈ ਕਮਾਲ ਦੀ ਚੀਜ਼ ਹੈ।
ਹਾਂਜੀ ਹਾਂਜੀ, ਉੱਦਾਂ ਕਿੰਨਾ ਸੋਹਣਾ, ਹਰ ਚੀਜ਼ ਬਹੁਤ ਵਧੀਆ ਬਣੀ ਆ, ਹਰ ਹਰ ਚੀਜ਼ ਬਹੁਤ ਵਧੀਆ ਬਣੀ।
ਸਹੀ।
ਜਸਟ ਇੱਕ ਇਹਨੂੰ ਕਿਹਾ ਛੋਟੀ ਮੇਰੀ ਗਲਤੀ ਆ, ਗਲਤੀ ਹੈਗੀ ਛੋਟੀ ਜੀ ਆ, ਉਹਦੇ ਵਾਸਤੇ ਬਹੁਤ ਵੱਡੀ ਸੀ ਪਰ।
ਹਾਂਜੀ ਹਾਂਜੀ। ਤੇ ਇਹ ਦੱਸਦੇ ਆ ਜੀ, ਕਹਿੰਦੇ ਉਹ ਉਥੋਂ ਬੰਦਾ ਤਾਂ ਚੜਿਆ, ਪਹਿਲਾਂ ਬਣਾਇਆ ਫਿਰ ਤਾਂ ਚੜਿਆ, ਫਿਰ ਉੱਥੋਂ ਉਹਨੇ ਛਾਲ ਮਾਰ ਲਈ। ਤੇ ਇਹ ਇੱਕ ਉਹ ਡ੍ਰੀਮ ਲੱਗਦਾ ਯਾਰ, ਮਤਲਬ ਤੁਸੀਂ ਇਹ ਸੋਚੋ ਵੀ ਸੁਪਨੇ ਵਾਂਗੂ ਆ, ਇੰਨਾ ਸੋਹਣਾ ਬਣਾਉਣਾ, ਬੰਦਾ ਪਤਾ ਨਹੀਂ ਕਿਉਂ ਸੁਸਾਈਡ ਕਰ ਗਿਆ, ਪਰ ਜਿਹਨੇ ਵੀ ਬਣਾਇਆ ਹੋ, ਤੁਸੀਂ ਦੇਖੋ ਸੋਲਾਂ ਸੌ ਅਠਾਨਵੇਂ ਦਾ, ਸੋਲਾਂ ਸੌ ਅਠਾਨਵੇਂ ਦਾ ਬਣਿਆ ਹੋਇਆ, ਤੇ ਬੰਦਾ ਇਮੇਜਿਨ ਵੀ ਨਹੀਂ ਕਰ ਸਕਦਾ ਵੀ ਇੰਨਾ ਸੋਹਣਾ ਆਰਕੀਟੈਕਟ ਬੰਦਾ ਬਣਾ ਸਕਦਾ। ਹੁਣ ਟਾਊਨ ਹਾਲ 'ਚ ਮੈਨੂੰ ਲੱਗਦਾ ਇਹਦੇ ਅੰਦਰ ਚਰਚ ਵੀ ਹੈ, ਵਿਆਹ ਵੀ ਹੁੰਦੇ ਆ, ਕੁਛ ਆ ਵਿਆਹ ਚੱਲ ਰਿਹਾ, ਤੁਹਾਨੂੰ ਅੱਗੇ ਜਾ ਕੇ ਥੋੜਾ ਜਿਹਾ ਦਿਖਾ ਦਿੰਦਾ। ਤੇ ਥੱਲੇ ਦੇ ਵੱਖ-ਵੱਖ ਤਰ੍ਹਾਂ ਦੇ ਆਰਟ ਆ ਵਿਕਦੇ ਰਹਿੰਦੇ ਆ, ਪੇਂਟਿੰਗ ਲੋਕ ਬਣਾਉਂਦੇ ਆ। ਉਹ ਉੱਥੇ ਵਿਆਹ ਹੋ ਰਿਹਾ ਜੀ ਉੱਪਰਲੇ ਪਾਸੇ। ਅੰਦਰ ਇਹਦੇ ਚਰਚ। ਪੁਰਾਣੇ ਸਮਿਆਂ 'ਚ ਕਹਿੰਦੇ ਇੱਥੇ ਫੈਸਲੇ ਹੁੰਦੇ ਹੁੰਦੇ ਸੀ ਸਾਰੇ, ਮਤਲਬ ਕੋਈ ਵੀ ਫੈਸਲਾ ਹੋਣਾ ਸੀਗਾ ਉਹ ਇਹ ਟਾਊਨ ਹਾਲ 'ਚ ਹੁੰਦਾ ਹੁੰਦਾ ਸੀਗਾ। ਇਹ ਬੈਲਜੀਅਮ ਦੀ ਇੱਕ ਪੁਰਾਣੀ ਕਾਰ ਹੈ ਤੇ ਇਹ ਘੋੜਾ ਗੱਡੀ ਰਥ ਵੱਧ ਲੱਗਦਾ, ਜਿਵੇਂ ਆਪਣੇ ਘੋੜਿਆਂ ਦੇ ਪਿੱਛੇ ਰਥ ਹੁੰਦੇ ਸੀ। ਤੇ ਪਰ ਸਟੀਅਰਿੰਗ ਲੱਗਿਆ ਯਾਰ, ਕਾਰ ਆ ਤੇ ਤਾਂ ਐਂ ਲੱਗਦਾ ਜਿਵੇਂ, ਹਾਂਜੀ, ਐਂ ਲੱਗਦਾ ਜਿਵੇਂ ਜਦੋਂ ਦੀ ਲਈ ਆ ਬਸ ਅੰਦਰ ਹੀ ਲਾਤੀ
ਰਾਇਲ ਹੈ ਨਾ ਇਹ।
ਤਾਂ ਬਸ
ਹੋਵੇ, ਮੁੜ ਕੇ ਲਿਸ਼ਕਾ ਪਿਸ਼ਕਾ ਕੇ ਹੁਣ ਇਹ ਲਿਆ ਕੇ ਕੱਢੀ ਆ। ਤੇ ਨੇੜਿਓਂ ਦੇਖੋ, ਦੂਰੋਂ ਦੇਖੋ, ਐਨ ਪੂਰੀ ਲਿਸ਼ਕਾ ਰੱਖੀ ਆ। ਇਹੋ ਜਿਹੀਆਂ ਕਾਰਾਂ ਵੀ ਹੁੰਦੀਆਂ ਤੇ ਪਤਾ ਨਹੀਂ ਇਹਨੇ ਵੈਸੇ ਹੀ ਲਿਆ ਕੇ ਖੜਾਈ ਹੋਈ ਆ, ਪਤਾ ਨਹੀਂ ਝੂਟਾ ਲੈਣ ਨੂੰ ਆ, ਪਤਾ ਨਹੀਂ ਦਿਖਾਉਣ ਨੂੰ ਹੀ ਖੜਾਈ ਆ ਗੱਲੀ, ਪਰ ਹੈ ਕਮਾਲ ਦੀ ਚੀਜ਼ ਹੈ। ਪੁਰਾਣੇ ਆਪਣੇ ਜਦੋਂ ਮਹਾਰਾਜਾ ਪਟਿਆਲਾ ਰਿਆਸਤਾਂ ਵੇਲੇ ਉਦੋਂ ਇੰਨੀਆਂ ਜਿਹੀਆਂ ਕਾਰਾਂ ਚਲਾਉਂਦੇ ਹੁੰਦੇ ਸੀ। ਜਦੋਂ ਕਪੂਰਥਲਾ ਰਿਆਸਤ, ਨਾਭਾ ਰਿਆਸਤ, ਪਟਿਆਲਾ ਰਿਆਸਤ, ਜੀਂਦ ਰਿਆਸਤ, ਰਿਆਸਤਾਂ ਦਾ ਹੁੰਦਾ ਸੀ ਨਾ ਜਦੋਂ ਅੰਗਰੇਜ਼ਾਂ ਦੇ ਸ਼ੁਰੂ ਸ਼ੁਰੂ ਜਿਹੇ 'ਚ, ਉਦੋਂ ਇਹੋ ਜਿਹੀਆਂ ਕਾਰਾਂ ਆਈਆਂ ਸੀਗੀਆਂ। ਆਹ ਬੀਬੀ ਦੀ ਹੈ ਇਹਦੀ। ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਇਹ ਇੱਥੋਂ ਦੀ ਇੱਕ ਪ੍ਰਚਲਿਤ ਹੈਗੀ ਕਹਾਣੀ। ਕਹਿੰਦੇ ਵੀ ਇਹਨਾਂ ਨੂੰ ਜੇ ਤੁਸੀਂ ਐਂ ਰੱਬ ਕਰੋਗੇ, ਇਹਦਾ ਕਲਰ ਐਂ ਹੋਇਆ ਨਹੀਂ ਹੋਇਆ, ਇਹ ਫੇਡ ਕੀਤਾ ਹੋਇਆ। ਕਹਿੰਦੇ ਜੇ ਤੁਸੀਂ ਇਹਨਾਂ ਨੂੰ ਐਂ ਰੱਬ ਕਰੋਗੇ ਸਾਰੇ, ਤੁਹਾਡੀ ਵਿਸ਼ ਪੂਰੀ ਹੋਊਗੀ। ਯੂਰਪ ਦੇ ਸਾਰੇ ਸਿਟੀ 'ਚ ਤੁਸੀਂ ਦੇਖਿਆ ਕੁਛ ਨਾ ਕੁਛ ਮਿੱਥਾਂ ਪ੍ਰਚਲਿਤ ਹੁੰਦੀਆਂ।
ਇਹ ਸਰਪੰਚ ਨੇ ਰਿਪਨ ਇੱਥੋਂ ਦੇ ਸਰਪੰਚ।
ਤੇ ਜਿਹੜੀ ਕੌਣ ਨੇ ਸਰਪੰਚ, ਸਰਪੰਚ ਨੇ ਇੱਥੋਂ ਦੇ, ਇਹ ਇੱਥੋਂ ਦੇ ਕਹਿੰਦੇ ਸਰਪੰਚ ਦੀ ਉਹ ਆ।
ਸਰਪੰਚ ਰਹੇ ਨੇ। ਹਾਂਜੀ, ਇੱਥੇ ਰਹੇ ਆ। ਹੁਣ ਕਹਿ ਲਓ ਨੱਬੇ ਨੱਬੇ ਵਿੱਚ ਕੁਛ।
ਇਹ ਬਿਲਕੁਲ ਸਕੁਅਰ ਦੇ ਨੇੜੇ ਲੱਗੀ ਹੋਈ ਹੈ ਇਹਨਾਂ ਦੀ ਇਹ ਜਿਹੜੀ ਮੂਰਤੀ ਹੈ। ਤੇ ਬਹੁਤ ਸਾਰੇ ਲੋਕ ਆਉਂਦੇ ਆ ਜੀ, ਇਹਨੂੰ ਸਕਰਬ ਕਰਦੇ ਆ, ਇੱਦਾਂ ਰਗੜਦੇ ਆ ਤੇ ਕੋਈ ਵਿਸ਼ ਮੰਗਦੇ ਆ। ਤੇ ਜਿਵੇਂ ਉਹ 'ਚ ਦੇਖਿਆ ਸੀਗਾ ਅਸੀਂ ਰੋਮ 'ਚ, ਰੋਮ 'ਚ ਇੱਕ ਸਿੱਕਾ ਸਿੱਟਿਆ ਜਾਂਦਾ ਸੀਗਾ, ਉਹ ਮੰਨਤ ਮੰਗੀ ਜਾਂਦੀ ਸੀ। ਤੇ ਅਲੱਗ-ਅਲੱਗ ਦੁਨੀਆ ਤੇ ਰੀਤੀ ਰਿਵਾਜ ਪ੍ਰਚਲਿਤ ਹੁੰਦੇ। ਬਸ
ਰਿਸਪੈਕਟ ਕਰਦੇ ਆ, ਸਤਿਕਾਰ ਤੌਰ ਤੇ ਉਹ ਕਰ।
ਰਿਸਪੈਕਟ ਕਰ। ਹਾਂਜੀ ਖੁਸ਼ੀ ਆ ਦੇਖੋ ਕਿੰਨੇ ਸੋਹਣੇ ਸਟੈਚੂ ਖੜੇ ਯਾਰ। ਇਹ ਸਟੈਚੂ ਨਾਲ ਫੋਟੋ ਖਿਚਾਈਏ।
ਓਰੀਜਨਲ ਨੇ ਮੈਨੂੰ
ਨਹੀਂ ਓਰੀਜਨਲ ਨਹੀਂ ਹੈਗੇ, ਨਹੀਂ ਓਰੀਜਨਲ ਨਹੀਂ ਹੈਗੇ ਯਾਰ, ਨਹੀਂ।
ਮੈਨੂੰ ਨਾ ਧੜਕਣ ਦੇ ਸਿਰ। ਓਰੀਜਨਲ ਨੇ,
ਹੈਲੋ ਬਾਈ ਜੀ,
ਓਰੀਜਨਲ ਨੇ,
ਬਾਈ ਹੈਲੋ ਯਾਰ,
ਓਰੀਜਨਲ ਆ ਨਾ, ਓਰੀਜਨਲ ਨੇ।
ਇਹ ਓਰੀਜਨਲ ਨੇ ਜੀ।
ਮੈਂ ਧੜਕਣ ਵੱਜ ਰਹੀ ਹੈ ਦਿਲ ਦੀ।
ਤੇ ਇਸ ਤਰ੍ਹਾਂ ਦੀ ਜਿਹੜੀ ਲਾਈਫ ਆ ਉਹ ਤੁਹਾਨੂੰ ਇੱਥੋਂ ਦੀਆਂ ਗਲੀਆਂ 'ਚ ਦੇਖਣ ਨੂੰ ਮਿਲ ਸਕਦੀ ਹੈਗੀ, ਮਤਲਬ ਯੂਰਪ ਦੀਆਂ ਗਲੀਆਂ 'ਚ।
It's too hard.
ਕਮਾਲ ਦੀ ਗੱਲ ਆ। ਦੇਖੋ ਬੰਦਾ ਉਹ ਡਰਾਦਾ ਸੀ, ਟੈਲੈਂਟ ਹੁੰਦਾ ਬੰਦੇ 'ਚ, ਡਰਾਦਾ ਸੀਗਾ। ਆ ਬੜੀ ਮਸ਼ਹੂਰ ਇਮਾਰਤ ਹੈ ਜੀ, ਬੜੇ ਲੋਕ ਇਹਦੀਆਂ ਫੋਟੋਆਂ ਇੰਸਟਾਗ੍ਰਾਮ ਤੇ ਪਾਉਂਦੇ ਹੁੰਦੇ ਆ। ਤੇ ਆ ਜਿਹੜੀਆਂ ਪੇਂਟਿੰਗ ਹੈ ਵੈਸੇ ਇਹ ਕੀਤੀ ਹੋਈ, ਤੇ ਪੌੜੀਆਂ ਲਾਈਆਂ ਹੋਈਆਂ, ਐਂ ਲੱਗਦਾ ਜਿਵੇਂ ਇੱਥੇ ਗੇਟ ਤੋਂ ਬੰਦਾ ਉੱਪਰ ਚੜ੍ਹ ਰਿਹਾ ਹੋਵੇ।
ਆ ਬੈਲਜੀਅਮ ਦੇ ਕਾਰਟੂਨ ਆ, ਮਸ਼ਹੂਰ ਕਾਰਟੂਨ ਆ।
ਬੈਲਜੀਅਮ ਦੇ ਅੱਛਾ ਮਸ਼ਹੂਰ ਕਾਰਟੂਨ,
ਬੈਲਜੀਅਮ ਦੇ ਕਈ ਫਲਾਈਟਾਂ ਦੇ ਉੱਤੇ ਇਸ ਕਾਰਟੂਨ ਦੀ ਸਟਿੱਕਰ ਲੱਗੇ ਹੋਆ।
ਅੱਛਾ ਸਪੈਸ਼ਲ ਇਸੇ ਦੇ।
ਹਾਂਜੀ, ਕਿਉਂਕਿ ਆ ਇੱਕ ਸਕ੍ਰਿਪਟ ਬੁੱਕ ਆ ਜਿਹੜੀ ਬੈਲਜੀਅਮ ਦੀ, ਉਹਦੇ ਕਾਰਟੂਨ ਆ।
ਅੱਛਾ ਹਾਂਜੀ। ਆ ਬਾਈ ਜੀ ਐ ਟੋਪੀਆਂ ਕਾਹਤੋਂ ਲਈ ਫਿਰਦੇ ਬੰਦੇ
ਇੰਗਲੈਂਡ ਦੇ ਅੱਜ ਕੱਲ੍ਹ ਯੂਰਪ ਲੀਗ ਚੱਲਦੀ ਪਈ ਸੀਗੀ, ਇਸ ਕਰਕੇ ਮੈਚ ਚੱਲਦੇ ਪਏ ਆ ਯੂਰਪ ਦੇ ਵਿੱਚ।
ਆ? ਅੱਛਾ ਯੂਰਪ ਤੁਹਾਨੂੰ ਪਤਾ ਪੂਰਾ ਫੁੱਟਬਾਲ ਦਾ ਕਰੇਜ਼ੀ ਹੈਗਾ ਸਾਰਾ ਯੂਰਪ, ਤੇ ਫੁੱਟਬਾਲ ਦੇ match Europe cup, Euro cup ਚੱਲੀ ਜਾਂਦਾ, ਪਤਾ ਨਹੀਂ ਯੂਰਪ ਕੱਪ, ਮੈਂ ਫੁੱਟਬਾਲ ਘੱਟ ਦੇਖਦਾ, ਤੇ ਤਾਂ ਕਰਕੇ ਪੂਰੇ ਪਾਗਲ ਹੋਏ ਰਹਿੰਦੇ ਆ ਜੀ ਲੋਕ।
ਸੋ ਹਾਂਜੀ ਹਾਂਜੀ
ਅੱਜ ਵੀ ਮੈਚ, ਅੱਜ ਮੈਚ ਹੈ ਬਾਈ?
ਅੱਜ ਮੈਚ ਨਹੀਂ ਹੈਗਾ, ਅੱਜ ਨਹੀਂ ਹੈਗਾ, ਕੱਲ ਸੀਗਾ। ਤੇ ਹਾਂਜੀ,
ਅੱਛਾ ਕੱਲ ਸੀਗਾ।
ਤੇ ਆ ਗਈ ਜੀ ਸਭ ਤੋਂ ਮਸ਼ਹੂਰ ਦੁਕਾਨ ਜਿਹੜੀ ਬੈਲਜੀਅਮ ਦੇ ਖਾਣੇ ਦਾਣੇ ਆ, ਤੇ ਇਹ ਵਾਫਲਸ ਬੋਲਦੇ ਆ ਇਹਨਾਂ ਨੂੰ। ਅਠਾਰਾਂ ਸੌ ਸਤਾਹਠ ਦੀ ਇੱਥੇ ਲਿਖਿਆ ਵੀ ਹੋਇਆ, ਵਾਫਲਸ ਸਿੰਸ ਅਠਾਰਾਂ ਸੌ ਸਤੱਤਰ। ਤੇ ਆਹ ਚੀਜ਼ਾਂ ਜੀ ਜਿਹੜੀਆਂ ਬੈਲਜੀਅਮ ਦੀਆਂ ਮਸ਼ਹੂਰ ਆ। ਉੱਥੇ ਫਰਾਈਜ਼ ਸੀਗੇ, ਹਾਲੈਂਡ ਦੇ ਵਿੱਚ ਫਰਾਈਜ਼ ਖਾਂਦੇ ਆ ਲੋਕ ਤੇ ਜ਼ਿਆਦਾ ਮਸ਼ਹੂਰ। ਇੱਥੇ ਇੱਥੇ ਫਰਾਈਜ਼ ਵੀ ਚੱਲਦੇ ਆ, ਪਰ ਇੱਥੇ ਆ ਵੀ ਨਾਲ ਚੱਲਦੀ ਹੈ
ਇੱਥੇ ਵੀ ਖਾਂਦੇ ਆ ਫਰਾਈਜ਼।
ਹੂੰ
ਇਹ ਦੁਕਾਨ। ਟਰਾਈ ਕਰਦੇ ਆ ਹੁਣ, ਦੇਖਦੇ ਆ ਵਾਫਲਸ ਕੀ ਹੈ।
ਇਹ ਵੈਸੇ ਰਿਪਨ ਆਪਾਂ ਹੋਰ ਥਾਵੇਂ ਵੀ ਖਾਦਾ, ਪਰ ਇਹ ਟੋਪਿੰਗ ਕਰਕੇ ਦਿੰਦੇ ਆ,
ਵਿਦਆਊਟ ਟੋਪਿੰਗ ਹੁੰਦੇ ਆ।
ਹਾਂਜੀ,
ਆਪਾਂ ਵਿਦਆਊਟ ਟੋਪਿੰਗ ਖਾਦਾ ਇਹ।
ਹਾਂਜੀ,
ਇਹ ਲਓ ਜੀ, ਇਸ ਤਰ੍ਹਾਂ ਹੁੰਦਾ ਤਿਆਰ ਇਹ। ਇਹ ਆ ਬਣ ਕੇ ਆ ਗਿਆ ਜੀ। ਪਹਿਲੀ ਵਾਰੀ ਖਾਵਾਂਗੇ ਇਹੋ ਜੀ ਚੀਜ਼, ਸਮਝ ਨਹੀਂ ਆਉਂਦੀ ਵੀ ਕਿੱਧਰੋਂ ਸ਼ੁਰੂ ਕਰੀਏ, ਮੂੰਹ ਲਵੇੜਨ ਵਾਲਾ ਕੰਮ ਆ। ਜਿਹੜੀ ਚੀਜ਼ ਜਿੱਥੋਂ ਦੀ ਮਸ਼ਹੂਰ ਹੋਵੇ ਉਹ ਟਰਾਈ ਕਰਨੀ ਇੱਕ ਵਾਰੀ ਤਾਂ ਬਣਦੀ ਹੈ। ਤੇ ਹਾਲੈਂਡ 'ਚ ਅਸੀਂ ਫਰਾਈਜ਼ ਵੀ ਉੱਥੋਂ ਦੇ ਖਾਦੇ ਸੀਗੇ ਤੇ ਸਾਨੂੰ ਬਹੁਤ ਵਧੀਆ ਲੱਗੇ ਸੀਗੇ। ਹੋਪ ਸੋ ਇਹ ਵੀ ਸਾਨੂੰ ਪਸੰਦ ਆਊਗਾ। ਤੇ ਬਾਕੀ ਜਦੋਂ ਤੁਸੀਂ ਆਓਗੇ ਤੁਸੀਂ ਵੀ ਇਹ, ਮੈਂ ਤਾਂ ਨਾਮ ਵੀ ਭੁੱਲ ਜਾਣਾ ਯਾਰ ਇਹਦਾ, ਕੀ ਇਹਦਾ ਨਾਮ? ਵੈਫਲ ਵੈਫਲਸ ਵੈਫਲਸ ਟਰਾਈ ਕਰਿਓ ਜ਼ਰੂਰ।
ਵਾਪਸ।
ਬਰੁਸਲ ਸ਼ਹਿਰ ਦੀ ਹੁਣ ਤੁਹਾਨੂੰ ਇੱਕ ਹੋਰ ਮਸ਼ਹੂਰ ਚੀਜ਼ ਦਿਖਾਉਣ ਦੇ ਲਈ ਲੈ ਕੇ ਆਏ ਹਾਂ ਅਸੀਂ, ਤੇ ਜਿਹੜੀ ਇਸ ਕੰਟਰੀ ਦੀ ਮਤਲਬ ਰੀਪ੍ਰਜ਼ੈਂਟ ਵੀ ਕਰਦਾ ਹੈ, ਪਛਾਣ ਵੀ ਹੈ ਇਸ ਦੇਸ਼ ਦੀ, ਉਹ ਤੁਹਾਨੂੰ ਦਿਖਾਉਂਦੇ ਆ ਕੀ ਹੈ। ਅੱਜ ਜਿਹਨੂੰ ਇੰਨੇ ਲੋਕ ਦੇਖਣ ਲਈ ਇਕੱਠੇ ਹੋਏ ਆ, ਕੁਛ ਤਾਂ ਖਾਸ ਹੋਊਗੀ। ਉਹ ਆ ਨਿਆਣਾ ਸੁਸੂ ਕਰਦਾ, ਉਹ ਦੇਖੋ, ਇਹਨੂੰ ਇਹਨੂੰ ਲੋਕ ਦੇਖਣ ਆਉਂਦੇ ਆ। ਇਹ ਪਤਾ ਨਹੀਂ ਕਿਹਨੇ ਬਣਾਈ ਹੈ ਮਤਲਬ ਨਿਸ਼ਾਨੀ, ਤੇ ਇੱਥੋਂ ਦੀ ਇਹ ਰੀਪ੍ਰਜ਼ੈਂਟ ਕਰਦਾ ਪੁਰਾਣੇ ਟਾਈਮ ਤੋਂ। ਇਹਦੇ ਅਲੱਗ-ਅਲੱਗ ਕਿੱਸੇ ਕਹਾਣੀਆਂ ਜੁੜੇ ਹੋਏ, ਬਾਈ ਆਪਾਂ ਨੂੰ ਦੱਸਣਗੇ ਕਿ ਇਹਦੇ ਕੀ ਕੀ ਕਿੱਸੇ ਕਹਾਣੀਆਂ ਜੁੜੇ ਹੋਏ ਆ। ਬਾਈ ਜੀ, ਇਹਦੇ ਨਾਲ ਕੀ ਕੀ ਕਿੱਸੇ ਕਹਾਣੀਆਂ ਜੁੜੇ ਹੋਏ ਆ? ਮਤਲਬ ਜਿਹੜਾ ਨਿਆਣਾ ਪਿਸ਼ਾਬ ਕਰੀ ਜਾਂਦਾ,
ਕਈ ਕਹਿੰਦੇ ਆ ਕਿ ਵਾਰ ਲੱਗੀ ਸੀ ਤੇ ਨਿਆਣੇ ਨੇ ਕੀ ਕਹਿੰਦੇ ਨੇ ਵਾਰ ਰੋਕਤੀ। ਕਈ ਕਹਿੰਦੇ ਨੇ ਪਿਸ਼ਾਬ ਕੀਤਾ ਤੇ ਵਾਰ ਰੋਕ ਗਈ।
ਨਿਆਣੇ ਨੇ ਮਤਲਬ ਪਿਸ਼ਾਬ ਕੀਤਾ ਤੇ ਵਾਰ ਰੁਕ ਗਈ।
ਕਈ ਕਹਿੰਦੇ ਨੇ ਕਿ ਨਿਆਣਾ ਗੁੰਮਿਆ ਸੀਗਾ।
ਹਾਂ,
ਕਈ ਕੁਛ ਕਹਿੰਦੇ, ਕਈ ਕੁਛ ਕਹਿੰਦੇ, ਮਤਲਬ ਪੱਕਾ ਨਹੀਂ ਪਤਾ ਹੈਗਾ ਕੀ ਆ, ਇਹ ਮੇਨ ਚੀਜ਼ ਹੈ ਕੀ ਆ।
ਅੱਛਾ, ਪਰ ਇਹ ਮੈਨੂੰ ਲੱਗਦਾ ਬੈਲਜੀਅਮ ਨੂੰ ਰੀਪ੍ਰਜ਼ੈਂਟ ਕਰਦਾ ਹੈ ਨਾ।
ਬੈਲਜੀਅਮ ਨੇ ਇੱਕ ਪਾਸੇ ਇੱਕ ਟਾਈਪ ਦਾ ਰਿਪਰੈਜ਼ੈਂਟ ਕਰਦਾ ਹੈਗਾ ਪੂਰੀ ਤਰ੍ਹਾਂ।
ਹਾਂਜੀ,
ਸਾਰਿਆਂ ਨੂੰ ਲੱਗਦਾ ਕਿ ਬਹੁਤ ਵੱਡੀ ਮੂਰਤੀ ਜੀ ਹੋਣੀ, ਬਟ ਬਹੁਤ ਛੋਟਾ ਜਿਹਾ ਆ।
ਕਿਸੇ ਕੰਟਰੀ 'ਚ ਕੀ ਰੀਪ੍ਰਜ਼ੈਂਟ ਕਰਦਾ ਹੁੰਦਾ, ਕਿਸ ਕੀ ਮੂਰਤੀਆਂ ਬਣਦੀਆਂ ਨੇ, ਪਰ ਇੱਥੇ ਇਹ ਆਮ ਦੁਕਾਨਾਂ ਤੇ ਵਿਕਦਾ ਵੀ ਹੈ ਮੇਰੇ ਖਿਆਲ 'ਚ ਨਾ, ਲੈ ਵੀ ਸਕਦੇ।
ਹਾਂਜੀ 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 ਇਹਦੀ ਐਜ਼ ਇੱਕ ਚੋਕਲੇਟ ਵੀ ਵਿਕਦੀ ਆ ਲੋਕੀ।
ਅੱਛਾ, ਇਸੇ ਦੀ।
ਹਾਂਜੀ, ਇਹ ਬਣਾ ਕੇ ਚੋਕਲੇਟ ਵੀ ਵੇਚਦੇ ਆ, ਇਹਦੀ ਬਣਾ ਕੇ ਮਤਲਬ ਮੂਰਤੀਆਂ ਵੀ ਵੇਚਦੇ ਆ।
ਹਾਂ, ਅੱਛਾ
ਜਸਟ ਇਹਦਾ ਅੱਜ ਕੁਛ ਸਪੈਸ਼ਲ ਕੁਛ ਹੈਗਾ, ਕੁਛ ਕਰ ਰਹੇ ਨੇ।
ਅੱਛਾ,
ਤੇ ਮਤਲਬ ਇਦਾਂ ਵੀ ਹੁੰਦਾ ਆ ਕਿ ਜਦੋਂ ਕ੍ਰਿਸਮਸ ਹੁੰਦੀ ਆ ਉਦੋਂ ਕੱਪੜੇ ਚੇਂਜ ਕਰਦੇ ਨੇ, ਕੋਈ ਤਿਉਹਾਰ ਦਿਨ ਤਿਉਹਾਰ ਤੇ ਵੀ ਕੱਪੜੇ ਨੇ ਚੇਂਜ ਕਰਦੇ ਨੇ।
ਹਾਂਜੀ, ਅੱਛਾ, ਉਦੋਂ ਦੇ ਕੱਪੜੇ ਵੀ ਚੇਂਜ ਕਰਦੇ। ਇਹ ਮੂਰਤੀ ਹੈ ਇੱਥੇ ਉਦੋਂ ਦੀ?
ਹਾਂਜੀ, ਇੱਥੇ ਹੀ ਆ, ਆ ਪੱਕੀ ਇੱਥੇ ਦੀ ਆ।
ਅੱਛਾ, ਇਹ ਤੁਹਾਨੂੰ ਨੇੜਿਓਂ ਥੋੜਾ ਜਿਹਾ ਇਕੱਠ ਘੱਟ ਜੇ ਨਾ, ਤੁਹਾਨੂੰ ਮੈਂ ਨੇੜਿਓਂ ਦਿਖਾਵਾਂ। ਇਹ ਜਿਹੇ ਜਿਹੇ ਕੱਪੜੇ ਉਹਨੇ ਮੂਰਤੀ ਨੇ ਪਾਏ ਹੋਏ ਨੇ, ਉਹੇ ਜਿਹੇ ਇਹਨਾਂ ਨੇ ਬੰਦਿਆਂ ਨੇ ਪਾਏ ਹੋਏ ਨੇ। ਇਹ ਬੈਲਜੀਅਮ ਦੇ ਬੰਦੇ ਆ ਜੀ, ਜਿਹੜੇ ਜਮਾਂ ਲੋਕਲ ਬੈਲਜੀਅਮ ਦੇ ਬੰਦੇ ਆ। ਉਹ ਦੇਖੋ ਇੱਥੋਂ ਸ਼ਾਇਦ ਤੁਹਾਨੂੰ ਦੇਖ ਲਓ, ਕੁੜੀਆਂ ਨੇ ਵੀ ਇਹੋ ਜਿਹੇ ਪਾਏ ਹੋਏ ਆ ਸੇਮ ਹੀ।
ਕੁਛ ਇਹ ਮਤਲਬ ਕਰਨਾ ਹੈ, ਸਪੈਸ਼ਲ ਓਕੇਜ਼ਨ ਹੈ ਇਹਨਾਂ ਦਾ ਕੋਈ। ਇਹ ਨਾ ਜਿਵੇਂ ਆਪਾਂ ਬੈਲਜੀਅਮ ਪਾਉਂਦੇ ਆ, ਇਹ ਬੈਲ ਬੈਲਗੀਅਨ ਬੈਲਗੀਅਨ ਲਿਖਦੇ ਇਹ।
ਹਾਂਜੀ।
ਤੇ ਬੈਲਗੀਅਨ ਹੈਰੀਟੇਜ, ਵੈਸੇ ਬੈਲਜੀਅਮ ਆਪਾਂ ਬੋਲਣ 'ਚ ਬੈਲਜੀਅਮ ਬੋਲਦੇ ਆ। ਇਹ ਇਹੋ ਜਿਹਾ ਨਿਆਣਾ ਸੀਗਾ ਜੀ ਤੇ ਜਿਹੜਾ ਉੱਥੇ ਪਹਿਲਾਂ ਲੱਗਿਆ ਹੋਇਆ ਸੀਗਾ, ਇਹ ਨਿਆਣਾ ਹੈਗਾ। ਇਹ ਸੋਵੀਨੀਅਰ ਵੀ ਲੋਕ ਲੈ ਕੇ ਜਾਂਦੇ ਆ ਬੈਲਜੀਅਮ ਦਾ, ਤੇ ਜਿੰਨੇ ਸੋਵੀਨੀਅਰ ਹੈ, ਸੋਵੀਨੀਅਰ ਤੇ ਵੀ ਆਹੀ ਕੁਛ ਆ। ਆਹ ਦੇਖੋ, ਹਰ ਕੰਟਰੀ ਦੀ ਇੱਕ ਅਲੱਗ ਵੈਸੇ ਪਛਾਣ ਹੁੰਦੀ ਹੈ। ਬ੍ਰਸਲ ਦੀ ਜਾਂ ਬੈਲਜੀਅਮ ਦੀ ਪੂਰੀ ਪਛਾਣ ਇਹੀ ਚੀਜ਼ ਆ, ਤੇ ਇਹ ਨਿਆਣਾ ਜਿਹਾ ਰੀਪ੍ਰੈਜ਼ੈਂਟ ਕਰਦਾ। ਤੇ ਪੂਰਾ ਦੁਕਾਨ ਭਰੀ ਹੁੰਦੀ ਆ, ਦੇਖੋ ਆ ਪੂਰੀ ਸ਼ਾਪ ਭਰੀ ਹੋਈ ਹੈ ਇਹੀ ਕੁਛ ਨਾਲ। ਆਹ ਦੇਖੋ, ਤੇ ਕਿਸੇ ਦਾ ਮੰਨਤਾ ਹੁੰਦੀ ਹੈ, ਕਿਸੇ ਦੇਸ਼ ਦੀ ਕੀ ਮੰਨਤਾ, ਕਿਸੇ ਦੇਸ਼ ਦੀ ਕੀ ਮੰਨਤਾ। ਇਹਨਾਂ ਕੰਟਰੀ 'ਚ ਨਾ ਸਾਡੇ ਕੋਲੇ ਦਿਨ ਵੀ ਘੱਟ ਹੈ, ਫਿਰ ਪਹਿਲੇ ਦਿਨ ਹੀ ਜਿੱਦੇ ਕੈਪੀਟਲ ਘੁੰਮਦੇ ਆ ਉਦਣ ਹੀ ਐਂ ਹੁੰਦਾ ਵੀ ਜਿਹੜਾ ਸੋਵੀਨੀਅਰ ਹੈ ਉਹ ਲਈ ਜਾਈਏ। ਆ ਪਸੰਦ ਆਇਆ ਬੈਲਜੀਅਮ। ਇਹ ਸ਼ਹਿਰ ਕਹਿੰਦਾ ਸੀ ਮੈਂ ਤੁਹਾਨੂੰ, ਜਿਹੜੇ ਚਾਰ ਸ਼ਹਿਰ ਨੇ ਤੇ ਆ ਅੰਤਵਰਪਨ, ਬਰਸਲ, ਗੈਂਟ ਤੇ ਬਰੁਜ, ਤੇ ਚਾਰ ਸ਼ਹਿਰ ਇਹ ਵਾਲੇ ਮਸ਼ਹੂਰ ਆ। ਇਹ ਸਾਰੇ ਘੁੰਮਣੇ ਆ ਵੈਸੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਦੇਖਦੇ ਆ ਇੱਥੇ ਕੀ ਕੀ ਲੈਣਾ ਹੈ।
ਫਰਿੱਜ 'ਚ ਫਰਿੱਜ ਅਜੇ ਤੱਕ ਤਾਂ ਸੰਭਾਲ ਰੱਖੇ ਨੇ ਵਾਲੇ। ਆਹ ਵੀ ਚੱਕ ਲਿਆ ਮੈਂ।
ਚਾਕਲੇਟ ਮਸ਼ਹੂਰ ਹੈ ਜੀ, ਚਾਕਲੇਟ ਆ ਗਈ। ਤੇ ਬਾਕੀ ਨਿਆਣਾ ਤਾਂ ਹੈਗੀ ਸੀ ਇੱਕ, ਆ ਵੀ ਸੋਹਣਾ। ਹਾਂ,
ਨੰਬਰ ਪਲੇਟ ਹੈ ਇਹ ਬੈਲਜੀਅਮ ਦੀ।
ਹੋਰ ਕੁਛ ਦੇਖ ਲਓ ਜੀ, ਹੋਰ ਕੁਛ ਵਧੀਆ।
ਇਹੀ ਨੇ ਬਸ, ਬਸ ਇੱਕ ਆਹ ਸੀ, ਆਹ ਦੋ ਚੱਕ।
ਆਹ ਤਾਂ ਭਾਈ ਸਾਹਿਬ ਸਾਰੇ ਕਿਤੇ ਮਿਲਣਗੇ ਤੁਹਾਨੂੰ ਬੈਲਜੀਅਮ 'ਚ। ਸਵੇਰੇ ਸਵੇਰੇ ਮੈਨੂੰ ਐਂ ਲੱਗਦਾ ਅਸੀਂ ਜਲਦੀ ਆ ਗਏ ਸੀ ਤਾਂ ਕਰਕੇ ਨਹੀਂ ਭੀੜ ਮਿਲੀ, ਤੇ ਹੁਣ ਇੱਥੋਂ ਦੀਆਂ ਗਲੀਆਂ 'ਚ ਭੀੜ ਹੋਣ ਲੱਗੀ ਆ ਥੋੜ੍ਹੀ ਥੋੜ੍ਹੀ। ਹੁਣ ਲੱਗਦਾ ਵੀ ਕੋਈ ਕੈਪੀਟਲ ਸਿਟੀ ਘੁੰਮ ਰਹੇ ਆ, ਪ੍ਰੋਪਰਲੀ ਇੱਕ ਵਾਈਬ ਆ ਰਹੀ ਹੈ। ਹਾਂਜੀ, ਅਦਰਵਾਈਜ਼ ਪਹਿਲਾਂ ਤਾਂ ਕੋਈ ਵੀ ਨਹੀਂ ਦਿਖ ਰਿਹਾ ਸੀਗਾ। ਵੈਸੇ ਨਾਰਮਲ ਉਹਨਾਂ ਨਾਲੋਂ ਨਾਰਮਲ ਹੈ, ਜੇ ਬਾਕੀ ਕੰਪੈਰੀਜ਼ਨ ਕਰੋਗੇ ਬਾਕੀ ਹੋਰ ਯੂਰਪ ਦੇ ਸ਼ਹਿਰਾਂ ਨਾਲ, ਉਹਦੇ ਮੁਕਾਬਲੇ ਬਹੁਤ ਘੱਟ ਆ। ਜੇ ਲੋਕਲ ਬੰਦਾ ਕੋਈ ਨਾਲ ਹੋਵੇ ਨਾ, ਉਹਦੀ ਹੈਲਪ ਐਵੇਂ ਵਧੀਆ ਹੋ ਜਾਂਦੀ ਆ ਕਿ ਜਿਵੇਂ ਹੁਣ ਇਤੋਨੀਅਮ ਆ ਸਮਥਿੰਗ, ਇਹ ਚੀਜ਼ਾਂ ਦਾ ਨਹੀਂ ਸਾਨੂੰ ਪਤਾ ਸੀਗਾ ਵੀ ਕੀ ਆ, ਚਲੋ ਜਾ ਕੇ ਦੇਖਦੇ ਆ ਕਿਹੋ ਜਿਹਾ ਹੋਊਗਾ। ਤੇ ਬਾਕੀ ਇਹ ਜੇ ਅਸੀਂ ਇਕੱਲੇ ਬ੍ਰਸਲ ਘੁੰਮਣ ਆਉਂਦੇ ਤਾਂ ਬਸ ਜਿੰਨਾ ਸੈਂਟਰ ਵਾਲਾ ਏਰੀਆ ਅਸੀਂ ਸਾਰਾ ਘੁੰਮਣਾ ਸੀਗਾ, ਇਹ ਦੇਖ ਕੇ ਵਾਪਸ ਮੁੜ ਜਾਣਾ ਸੀਗਾ। ਜਿਵੇਂ ਤੁਹਾਨੂੰ ਦੱਸਿਆ ਹੈ ਨਿੱਕਾ ਜਿਹਾ, ਥੋੜ੍ਹੇ ਟਾਈਮ 'ਚ ਮੈਨੂੰ ਲੱਗਦਾ ਡੇਢ ਦੋ ਘੰਟਿਆਂ 'ਚ ਸਾਰਾ ਸ਼ਹਿਰ ਤੁਸੀਂ ਘੁੰਮ ਸਕਦੇ ਹੋ, ਐਡਾ ਕੁ ਸ਼ਹਿਰ ਹੈ ਬਸ। ਇਹ ਸਾਹਮਣੇ ਵਾਲੀ ਜਗ੍ਹਾ ਆ ਗਈ ਜੀ ਅਟੋਮੀਅਮ, ਮੈਨੂੰ ਤਾਂ ਇਹਦਾ ਨਾਮ ਲੈਣਾ ਹੀ ਔਖਾ ਜਿਹਾ ਲੱਗਦਾ ਜੀ। ਤੇ ਬੋਲਾਂ ਜੀਆਂ ਜਿਹੜੀਆਂ ਇਹ ਬੈਲਜੀਅਮ ਨੂੰ ਮਤਲਬ ਉਹ ਕਰਦੀਆਂ, ਇਹਦੀ ਪਛਾਣ ਆ ਨਾ, ਰੀਪ੍ਰੈਜ਼ੈਂਟ ਤਾਂ ਉਹ ਸੁਸੂ ਵਾਲਾ ਭਾਈ ਕਰਦਾ ਤੇ ਪਰ ਪਛਾਣ ਆ ਇਹ। ਤੇ ਆਹ ਫਰਾਈਜ਼ ਇੱਥੇ ਹੀ ਮਿਲੀ ਜਾਂਦੀ ਹੈ, ਫਰਾਈਜ਼ ਬਹੁਤ ਖਾਂਦੇ ਆ ਯਾਰ ਇਹ।
ਤੇ ਇਹਦੇ ਜਿਵੇਂ ਲੰਡਨ 'ਚ ਜਿਵੇਂ ਬਸ ਉਦਾਂ ਹੀ ਆ, ਜਿਵੇਂ ਲੰਡਨ 'ਚ ਲੰਡਨ ਬ੍ਰਿਜ ਆ, ਪੈਰਿਸ 'ਚ ਆਈਫਲ ਟਾਵਰ, ਬੈਲਜੀਅਮ 'ਚ ਅਟੋਮੀਅਮ।
ਹਾਂਜੀ। ਬੈਲਜੀਅਮ ਚ ਅਟੋਮੀਅਮ ਆ। ਹਾਂਜੀ।
ਠੀਕ ਹੈ, ਬਸ ਇਹਦੇ ਅੰਦਰ ਬਸ ਕਿਵੇਂ ਬਣਿਆ ਇਹ ਉਹ ਦਿਖਾਇਆ ਵਾ।
ਹਾਂਜੀ।
ਲੈ ਵੀ ਅਸੀਂ ਆਖਿਆ ਫਰਾਈਜ਼ ਵੀ ਖਾਈ ਲਈਏ, ਇੱਥੋਂ ਦੇ ਮਸ਼ਹੂਰ, ਅੱਜ ਕਾਹਨੂੰ ਕੋਈ ਚੀਜ਼ ਛੱਡਣੀ ਹੈ। ਤੇ ਆਹ ਲੈਂਗੁਏਜ ਸਾਰੀ ਫਰੈਂਚ ਲਿਖੀ ਹੈ, ਫਰੈਂਚ ਸਾਨੂੰ ਆਉਂਦੀ ਨਹੀਂ। ਬਾਈ ਨੂੰ ਆਖਿਆ ਊਈਂ ਆਲੂ ਭਰ ਦੇ। ਜਿਹੜੇ ਇੱਥੇ ਆਲੂ ਆ ਨਾ ਠੋਲੂਆਂ ਦੀ ਆ ਜਾਂਦੇ ਆ। ਆਹ ਦੇਖੋ, ਆਹ ਠੋਲੂ ਆ ਤੇ ਇਹ ਪੰਜ ਠੋਲੂਆਂ ਦੇ ਆ ਗਏ ਇੰਨੇ ਫਰਾਈਜ਼।
ਆ ਆਏ ਨੇ ਫਿਰ ਤੁਹਾਡੇ।
ਹੋਰ ਵੀ ਲੈਣੇ ਆ ਕਿ ਮਾਊਜ਼ ਮਾਊਜ਼ ਕੀ?
ਬਸ।
Thank you by.
Thank you.
ਮਰਸੀ ਕੀ ਕਹਿੰਦੇ ਹੁੰਦੇ ਨੇ ਫਰੈਂਚ? ਮਰਸੀ, ਮਰਸੀ, ਹਾਂ ਫਰੈਂਚ ਚ।
Okay.
ਮੈਨੂੰ ਦੁਨੀਆ ਭਰ ਦੀਆਂ thank you ਦਾ ਕਹਿਣ ਸਿੱਖ ਗਿਆ ਸੀ, ਕਿਤੇ ਸਪਾਈਸੀ ਹੋ, ਕਿਤੇ ਮਰਸੀ, ਕਿਤੇ ਕੀ।
ਤੁਹਾਨੂੰ ਤੁਹਾਨੂੰ ਫਿਰ ਨੇਦਰਲੈਂਡਸ ਵੀ ਸਿਖਾ ਦਿੰਦੇ, ਨੇਦਰਲੈਂਡਸ ਕਹਿੰਦੇ ਨੇ thank you well.
ਅੱਛਾ ਲਓ ਜੀ, ਆਪਾਂ ਇੱਥੇ ਬਹਿੰਦੇ ਆ ਜੀ ਹੁਣ, ਤੇ ਆਹ ਚੇਅਰਾਂ ਵੀ ਨਾਲ ਦਿੱਤੀਆਂ ਹੋਈਆਂ ਤੇ ਪੰਜ ਮਿੰਟ ਆਰਾਮ ਕਰਦੇ ਆ, ਨਾਲੇ ਆ ਫਰਾਈਜ਼ ਟਰਾਈ ਕਰਦੇ ਇਹਨਾਂ ਦੇ।
ਹਾਂਜੀ।
ਇਹ ਕੁੱਪਾ ਜਿਹਾ ਭਰ ਦਿੰਦੇ ਆ ਜੀ ਐਦਾਂ ਦਾ, ਫਰੈਪੇ ਹੈ, ਫਰੈਪੇ ਫਰਾਈਜ਼ ਬਸ ਹੈ, ਆਲੂ ਹੀ ਹੈ। ਕੁੱਲ ਮਿਲਾ ਕੇ ਪੂਰੀ ਦੁਨੀਆ 'ਚ ਆਲੂ ਦੇ ਆ ਮੁੱਲ ਹੈ, ਆਲੂ ਵਿਕਦਾ।
ਬਸ ਨਾਮ ਚੇਂਜ ਕਰਤਾ।
ਲਓ ਜੀ ਖਾਓ। ਇਹ ਇਹਦੇ ਅਸੀਂ ਬਿਲਕੁਲ ਨੇੜੇ ਆਏ ਆ ਤੇ ਇੱਥੋਂ ਇਹਦੀ ਐਂਟਰੈਂਸ ਹੈ। ਲਿਫਟ ਵੀ ਲੱਗੀ ਹੈ ਕਹਿੰਦੇ ਹੁੰਦੇ, ਇਹਦੇ ਵਿੱਚ ਪੌੜੀਆਂ ਵੀ, ਉੱਪਰ ਤੱਕ ਆਪਾਂ ਇਹਦੇ ਜਾ ਸਕਦੇ ਹਾਂ। ਕਾਫੀ ਵੱਡਾ ਏਰੀਆ ਬਣਾਇਆ ਹੋਇਆ ਤੇ ਉਹ ਉੱਥੋਂ ਟਿਕਟ ਵੀ ਮਿਲਦੀ ਹੈ ਤੇ ਪੰਦਰਾਂ ਕੁ ਐਰੋ ਇਹਦੀ ਟਿਕਟ ਹੈ ਉੱਪਰ ਜਾਣ ਦੀ, ਜੇ ਇਹਦੇ ਜਮਾ ਉੱਪਰ ਤੱਕ ਜਾ ਕੇ ਆਉਣਾ।
ਟਿਕਟ ਤਾਂ ਕੁਛ ਵੀ ਨੀ ਰੱਖੀ ਇਹਨਾਂ ਨੇ ਹਨਾ।
ਹਾਂਜੀ, ਵਾਹਵਾ ਉੱਚਾ, ਕਾਫੀ ਜ਼ਿਆਦਾ।
ਹੁਣ ਆਈਫਲ ਟਾਵਰ ਜਿੱਦਾਂ।
ਆਈਫਲ ਟਾਵਰ ਤਾਂ ਜ਼ਿਆਦਾ ਉੱਚਾ ਹੋਣਾ। ਦੂਰੋਂ ਦੇਖਣ ਨੂੰ ਨਾ ਇਹ ਛੋਟਾ ਜਿਹਾ ਲੱਗਦਾ ਸੀਗਾ, ਪਰ ਨੇੜੇ ਆ ਕੇ ਪਤਾ ਲੱਗਦਾ ਹੈ ਇਹ ਵਾਹਵਾ ਉੱਚਾ ਹੈ ਨਾ।
ਹੂੰ।
ਹਾਈਟ ਕਿੰਨੀ ਇਹਦੀ ਲਗਭਗ?
ਇੱਕ ਸੌ ਚਾਰ ਮੀਟਰ ਭਾਜੀ।
ਅੱਛਾ, ਤੇ ਸਾਢੇ ਤਿੰਨ ਸੌ ਫੁੱਟ ਦੇ ਨੇੜੇ ਤੇੜੇ ਹਾਈਟ ਹੈ।
ਹੂੰ।
ਵੈਸੇ ਐਡਾ ਕੁਝ ਖਾਸ ਹੈ ਵੀ ਨਹੀਂ, ਇਹ ਤਾਂ ਐ ਆ ਵੀ ਜਿਵੇਂ ਲੰਡਨ ਵਾਲਿਆਂ ਨੇ ਆਪਦਾ ਲੰਡਨ ਬ੍ਰਿਜ ਬਣਾ ਲਿਆ, ਪੈਰਿਸ 'ਚ ਆਈਫਲ ਟਾਵਰ ਆ, ਇੱਥੇ ਬੈਲਜੀਅਮ ਵਾਲਿਆਂ ਕੋਲ ਕੁਝ ਦੇਖਣ ਨੂੰ ਹੈ ਨਹੀਂ ਸੀ ਬਰਸਲ 'ਚ, ਤੇ ਉਹਨਾਂ ਨੇ ਇਹ ਬਣਾ ਲਿਆ।
ਹੂੰ। ਉਹਨਾਂ ਨੇ ਐਂਟੋਨੀਓ ਬਣਾ ਲਿਆ।
ਸ਼ਹਿਰ 'ਚ ਇੱਥੇ ਕੁਝ ਜ਼ਿਆਦਾ ਹੈ ਵੀ ਨਹੀਂ ਦੇਖਣ ਨੂੰ, ਜਿਵੇਂ ਤੁਹਾਨੂੰ ਦਿਖਾਈ ਹੈ, ਨਿੱਕਾ ਜਿਹਾ ਸੀਗਾ ਤੇ ਪਰ ਫਿਰ ਇਹਨਾਂ ਨੇ ਇਹ ਬਣਾ ਲਿਆ, ਕਹਿੰਦੇ ਇਹ ਲੋਕ ਦੇਖਣ ਆਇਆ ਕਰਨ।
ਹੂੰ।
ਹਜੇ ਇੰਨਾ ਪਾਪੂਲਰ ਨਹੀਂ ਹੋਇਆ ਵੀ ਤੁਹਾਨੂੰ ਇਹ ਕਿਤੇ ਮਿਲੇ ਇੰਟਰਨੈਟ ਤੇ, ਨਾ ਹੀ ਇੰਨੀ ਭੀੜ ਮਿਲਦੀ ਹੈ।
ਭੀੜ ਵੀ ਨੀ ਹੈਗੀ।
ਬਸ ਜਿਹੜੇ ਲੋਕਲ ਬੰਦੇ ਆ ਉਹ ਜਾਣਦੇ ਆ। ਅਸੀਂ ਤਾਂ ਇੱਥੇ ਆਉਣ ਤੋਂ ਪਹਿਲਾਂ ਜਾਣਦੇ ਵੀ ਨਹੀਂ ਸੀਗੇ ਵੀ ਇੱਥੇ ਕੋਈ ਇਹੋ ਜਿਹੀ ਚੀਜ਼ ਹੈਗੀ ਆ ਦੇਖਣ ਵਾਲੀ, ਹਨਾ। ਤੇ ਬਾਕੀ ਇਹਦੇ ਉੱਪਰਲੇ ਪਾਸੇ ਰੈਸਟੋਰੈਂਟ ਬਣਿਆ ਹੋਇਆ, ਰੈਸਟੋਰੈਂਟ 'ਚ ਤੁਸੀਂ ਖਾਣਾ ਖਾ ਕੇ ਆ ਸਕਦੇ ਹੋ। ਉੱਪਰਲੇ ਪਾਸਿਓਂ ਵਿਊ ਦਿਖਦਾ ਇੱਕ, ਕਹਿੰਦੇ ਉਹ ਦੇਖ ਸਕਦੇ ਹੋ ਤੇ ਬੈਠ ਕੇ। ਇਹੀ ਹੈ ਨਾ ਅੰਦਰ ਵੀ ਇਹ ਕਿਵੇਂ ਬਣਾਇਆ ਗਿਆ ਤੇ ਉਹਦੇ ਬਾਰੇ ਮਤਲਬ ਥੋੜਾ ਜਿਹਾ ਆਉਣ ਵਾਲੇ ਟਾਈਮ 'ਚ ਇਹ ਮੇਨ ਸਪੌਟ ਹੈਗੀ ਬਰਸਲ ਦੀ।
ਹਾਂਜੀ ਹਾਂਜੀ, ਬਸ ਆਹੀ ਆ।
ਜਦੋਂ ਤੁਸੀਂ ਬਰਸਲ ਆਏ ਤਾਂ ਇਸ ਜਗ੍ਹਾ ਤੇ ਜ਼ਰੂਰ ਗੇੜਾ ਮਾਰਿਓ।
ਹੂੰ।
ਬਾਕੀ ਇਹ ਬੌਲਾਂ ਜੀਆਂ ਇਹ ਗਿਣ ਕੇ ਜ਼ਰੂਰ ਦੱਸਿਓ ਵੀ ਇਹ ਕਿੰਨੀਆਂ ਬੌਲਾਂ। ਇਹ ਕਹਿੰਦੇ ਗਿਣੀਆਂ ਨਹੀਂ ਜਾਂਦੀਆਂ ਬੰਦੇ ਤੋਂ, ਗਿਣਤੀ 'ਚ ਨਹੀਂ ਆਉਂਦੀਆਂ, ਔਖਾ ਕੰਮ ਹੈ।
ਔਖਾ।
ਤੇ ਹੋਨੈਸਟਲੀ ਗੂਗਲ ਨਹੀਂ ਕਰਨਾ।
ਤੇ ਗੂਗਲ ਨਹੀਂ ਕਰਨਾ, ਇਮਾਨਦਾਰੀ ਨਾਲ ਗਿਣ ਕੇ ਕਮੈਂਟ 'ਚ ਕਰਕੇ ਦੱਸ ਦਿਓ ਤੇ ਵੀ ਇਹ ਕਿੰਨੀਆਂ ਬਾਲਸ ਹੈ, ਠੀਕ ਹੈ।
ਹਾਂਜੀ।
ਸੋ ਇਹ ਸੀ ਆਪਣਾ ਅੱਜ ਦਾ ਬ੍ਰਸਲ ਦਾ ਵਲੌਗ, ਜਿਹੜਾ ਬੈਲਜੀਅਮ ਦੀ ਰਾਜਧਾਨੀ ਕਿ ਤੁਹਾਨੂੰ ਘੁਮਾਉਣੀ ਸੀ। ਇਸ ਤੋਂ ਬਾਅਦ ਹੁਣ ਕੱਲ ਨੂੰ ਬਾਈ ਜੀ ਆਪਾਂ ਕਿੱਧਰ ਨੂੰ ਜਾਣਾ?
ਕੱਲ੍ਹ ਨੂੰ ਆਪਾਂ ਜਾਵਾਂਗੇ ਮੇਲੇ 'ਤੇ।
ਮੇਲੇ ਤੇ ਕਬੱਡੀ ਕੱਪ।
ਹਾਂਜੀ।
ਬੈਲਜੀਅਮ 'ਚ ਪੰਜਾਬੀ ਬਹੁਤ ਜ਼ਿਆਦਾ, ਕਾਫੀ ਪੰਜਾਬੀ ਰਹਿੰਦੇ ਨੇ।
ਹਾਂਜੀ, ਬਹੁਤ ਰਹਿੰਦੇ ਨੇ।
ਬੈਲਜੀਅਮ 'ਚ ਪੰਜਾਬੀ ਬਹੁਤ ਰਹਿੰਦੇ ਆ ਤੇ ਪੰਜਾਬੀਆਂ ਦੇ ਕੰਮਕਾਰ, ਪੰਜਾਬੀ ਪਰਿਵਾਰਾਂ ਨਾਲ ਮੁਲਾਕਾਤ, ਕਬੱਡੀ ਮੇਲੇ, ਸਾਰਾ ਕੁਝ ਹੁਣ ਤੁਹਾਨੂੰ ਦਿਖਾਉਂਦੇ ਰਹਾਂਗੇ। ਸੋ ਜੁੜੇ ਰਹੇ ਹੋ ਤੁਸੀਂ ਆਪਣੇ ਸਫ਼ਰ ਦੇ ਨਾਲ ਸਾਡੇ ਪੰਜਾਬੀ ਟਰੈਵਲ ਕਪਲ ਚੈਨਲ ਦੇ ਨਾਲ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਅੱਜ ਦੇ ਦਿਨ ਲਈ ਬਾਈ ਦਾ ਬਹੁਤ ਬਹੁਤ ਸ਼ੁਕਰੀਆ ਸੱਚ ਜਾਂਦੇ ਜਾਂਦੇ ਜਿੰਨਾ ਇਹਨਾਂ ਨੇ ਸਾਨੂੰ ਘੁਮਾਇਆ ਫਿਰਾਇਆ, ਗਾਈਡ ਕੀਤਾ।
Thank you ਜੀ।
Thank you very much by.
Thank you ਭਾਜੀ।
ਠੀਕ ਹੈ, ਚੰਗਾ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।